ਲੋਕ ਡੇਰਿਆਂ ਵੱਲ ਕਿਉਂ ਜਾਂਦੇ ਆ?
ਅਸੀਂ ਕਹਿੰਦੇ ਆ ਵੀ ਇਹ ਪੰਦਰਵੀਂ ਸਦੀ ਜਾਂ ਅਠਾਰਵੀਂ ਸਦੀ ਦੇ ਵਰਤਾਰੇ ਹੈਗੇ ਆ ਤੇ ਮਨੁੱਖ ਦੀਆਂ ਉਹ ਤਕਲੀਫਾਂ ਜਿਨ੍ਹਾਂ ਕਰਕੇ ਉਹਨਾਂ ਡੇਰਿਆਂ ਦੇ ਵਿੱਚ ਜਾਂਦਾ, ਉਹ ਦੂਰ ਹੋ ਗਈਆਂ। ਲੋਕ ਡੇਰਿਆਂ ਵਿੱਚ ਜਾਂਦੇ ਹੀ ਰਹਿਣਗੇ।
ਹੂੰ
ਤੁਸੀਂ ਇਹਨੂੰ ਕਿੰਨਾ ਹੀ ਗੈਰ ਤਾਰਕਿਕ ਕਹਿ ਦਿਓ ਜਾਂ ਕਿੰਨਾ ਹੀ ਵਹਿਮ ਭਰਮ ਪਖੰਡ ਕੇ, ਔਰਤਾਂ ਦਾ ਦੁੱਖ ਦਰਦ ਜਿਹੜਾ ਹੈਗਾ ਬੜੇ ਲੰਮੇ ਸਮੇਂ ਤੋਂ ਸੁਣਿਆ ਨਹੀਂ ਗਿਆ। ਜਿਹਨੂੰ ਇਹ ਵੀ ਕਿਹਾ ਜਾਂਦਾ ਕਿ ਇਹਦੇ ਵਿੱਚ ਕੋਈ ਕਸਰ ਆ ਗਈ, ਜਾਂ ਉਹਨੂੰ ਚੀਜ਼ਾਂ ਦੇਖਣ ਲੱਗ ਜਾਂਦੀਆਂ ਵੀ ਮਨੋਰੋਗਾਂ ਦਾ ਇਲਾਜ ਜੇ ਅਸੀਂ ਕਹਿੰਦੇ ਆ ਨਾ ਵੀ ਬਾਬਿਆਂ ਕੋਲ ਹੈ ਨਹੀਂ, ਤਾਂ ਇਲਾਜ ਡਾਕਟਰਾਂ ਕੋਲੇ ਵੀ ਹੈ ਨਹੀਂ ਇਹਦਾ।
ਹੂੰ ਹੂੰ
ਇੱਕ ਦੂਜੇ ਦੇ ਦੁੱਖ ਤਕਲੀਫ 'ਚ ਕੰਮ ਆਉਣਾ ਹੀ ਪਰਿਵਾਰ ਹੁੰਦਾ ਨਾ।
ਹੂੰ ਤੇ ਕਈ ਵਾਰੀ ਆਪਾਂ ਦੇਖਿਆ ਕਿ ਉਹ ਬੰਦਿਆਂ ਨੂੰ ਸੰਗਲਾਂ ਦੇ ਵਿੱਚੋਂ ਜਿਹੜੇ ਜਕੜੇ ਹੁੰਦੇ ਛੁਡਾ ਕੇ ਲੈ ਕੇ ਜਾਂਦੇ ਆ,
ਬਹੁਤ ਸਾਰੇ ਲੋਕ ਜਿਹੜੇ ਕਰਜ਼ਾਈ ਹੋ ਜਾਂਦੇ ਆ।
ਤਾਂ ਉਹਨੂੰ ਪਾਗਲ ਦਾ ਦਰਜਾ ਦੇ ਦਿੱਤਾ ਜਾਂਦਾ।
ਅਸੀਂ ਸਮੱਸਿਆਵਾਂ ਹੱਲ ਨਹੀਂ ਕਰਦੇ ਹੈਗੇ, ਅਸੀਂ ਸਮੱਸਿਆਵਾਂ ਨੂੰ ਸਮਝਦੇ ਨਹੀਂ ਹੈਗੇ ਨਾ। ਪਲੈਸੀਬੋ ਇਫੈਕਟ ਹੁੰਦਾ। ਬਾਬੇ ਨੇ ਮੇਰਾ ਝਾੜਾ ਕਰਤਾ ਤੇ ਇਹ ਝਾੜਾ ਦਾ ਟ੍ਰੀਟਮੈਂਟ ਸੀ, ਮੈਂ ਦਸ ਪਰਸੈਂਟ ਜਾਂ ਪੰਦਰਾਂ ਪਰਸੈਂਟ ਠੀਕ ਹੋ ਗਿਆ।
ਠੀਕ ਮਰਦ ਆ ਨਾ, ਉਹ ਔਸਤਨ ਦਿਹਾੜੀ ਦੇ ਵਿੱਚ ਸੱਤ ਹਜ਼ਾਰ ਸ਼ਬਦ ਬੋਲਦਾ ਤੇ ਜਿਹੜੀ ਔਰਤ ਆ ਉਹ ਬੋਲਦੀ ਹੈ ਵੀਹ ਹਜ਼ਾਰ ਸ਼ਬਦ।
ਹੂੰ
ਉਹ ਇਕੱਠੀਆਂ ਹੋ ਗਈਆਂ, ਫਿਰ ਉਹਨੇ ਆਪਦਾ ਢਿੱਡ ਹੌਲਾ ਕਰ ਲਿਆ।
ਘਰ ਦੇ ਵਿੱਚ ਕਮਾਉਣ ਵਾਲਾ ਇੱਕ ਹੈ, ਖਾਣ ਵਾਲੇ ਪੰਜ ਹੈ,
ਉਹ ਉਹਨਾਂ ਦਾ ਆਪਦਾ ਨਜ਼ਰੀਆ ਏਡੀ ਛੇਤੀ ਬਿਲਕੁਲ ਮਤਲਬ ਛੱਤੀ ਡਿਗਰੀ ਤੇ ਬਦਲ ਜਾਂਦਾ ਉਹ ਨਜ਼ਰੀਆ।
ਤਾਂ ਉਹਦੇ 'ਚ ਕੋਈ ਸ਼ਕਤੀ ਨਹੀਂ ਹੈਗੀ, ਉਹ ਕੋਈ ਜਾਦੂ ਨਹੀਂ ਹੈਗਾ, ਕੋਈ ਟੂਣਾ ਨਹੀਂ ਹੈਗਾ।
ਹੂੰ ਧਰਮ ਨੂੰ ਜ਼ਿਆਦਾ ਭੰਡਦੇ ਆ। Sheesha ਦੇਖਣ ਵਾਲੇ ਸਾਰੇ ਹੀ ਸੱਜਣਾਂ ਨੂੰ ਮੇਰੇ ਅਤੇ ਗੌਰਵ ਖੰਨਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਜ ਗੱਲਬਾਤ ਦਾ ਵਿਸ਼ਾ ਹੈਗਾ ਡੇਰਾਵਾਦ ਨੂੰ ਲੈ ਕੇ, ਬਾਬਿਆਂ ਨੂੰ ਲੈ ਕੇ, ਕਿ ਅਕਸਰ ਸਮਾਜ ਦੇ ਵਿੱਚ ਇਹ ਗੱਲਾਂ ਸੁਣਨ ਨੂੰ ਮਿਲਦੀਆਂ ਕਿ ਜਿਹੜਾ ਡੇਰਾਵਾਦ ਹੈ ਇਹ ਮਾੜੀ ਗੱਲ ਹੈ, ਇਹ ਜਿਹੜੇ ਬਾਬਿਆਂ ਕੋਲੇ ਜਾਣਾ ਇਹ ਬਹੁਤ ਗਲਤ ਗੱਲ ਹੈ। ਪਰ ਇਹਨਾਂ ਗੱਲਾਂ ਦੇ ਵਿੱਚ ਹੋਰ ਬਹੁਤ ਸਾਰੀਆਂ ਪਰਤਾਂ ਨੇ, ਉਹ ਪਰਤਾਂ ਕੀ ਨੇ ਉਹਦੇ ਬਾਰੇ ਗੱਲਬਾਤ ਕਰਨ ਦੇ ਲਈ ਅੱਜ ਸਾਡੇ ਨਾਲ ਗੌਰਵ ਜੀ ਮੌਜੂਦ ਨੇ। ਗੌਰਵ ਜੀ, ਕਿਵੇਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ ਕਿ ਜਿਹੜੇ ਮਰਦ ਔਰਤਾਂ ਡੇਰਿਆਂ ਦੇ ਵਿੱਚ ਜਾਂਦੇ ਨੇ, ਕਿਵੇਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਦਿਲਬਾਗ ਜੀ, ਜਿਹੜਾ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਮਾਜਿਕ ਵਰਤਾਰਾ ਹੁੰਦਾ ਨਾ, ਉਹਨੂੰ ਅਸੀਂ ਬਿਲਕੁਲ ਇਹ ਕਹਿ ਕੇ ਨਹੀਂ ਨਕਾਰ ਸਕਦੇ ਹੁੰਦੇ ਕਿ ਇਹ ਮਤਲਬ ਇਸ 'ਚ ਕੋਈ ਤਰਕ ਨਹੀਂ ਹੈਗਾ ਜਾਂ ਇਹ ਗੈਰ ਤਾਰਕਿਕ ਹੈ।
ਹੂੰ
ਤੇ ਕਿਉਂਕਿ ਦੇਖੋ, ਸਮਾਜਿਕ ਵਰਤਾਰਿਆਂ ਦੇ ਪਿੱਛੇ ਬਹੁਤ ਵੱਡੇ ਸਾਈਕੋਲੋਜੀਕਲ ਕਾਰਨ ਹੁੰਦੇ, ਇਹਨਾਂ ਦੇ ਪਿੱਛੇ ਇੱਕ ਬਹੁਤ ਲੰਬੀ ਚੌੜੀ ਹਿਸਟਰੀ ਹੁੰਦੀ ਹੈ, ਹਨਾ। ਕਿਉਂਕਿ ਇਹ ਵਰਤਾਰੇ ਕੋਈ ਅੱਜ ਦੇ ਤਾਂ ਸ਼ੁਰੂ ਹੋਏ ਨਹੀਂ ਹੈਗੇ, ਲੰਬੀਆਂ ਲੰਬੇ ਸਮੇਂ ਤੋਂ ਚੱਲਦੇ ਆ ਰਹੇ, ਸਦੀਆਂ ਤੋਂ ਚੱਲਦੇ ਆ ਰਹੇ ਆ।
ਹੂੰ ਹੂੰ
ਵੀ ਜਿੰਨਾ ਗੱਲਾਂ ਕਰਕੇ ਇਹਨਾਂ ਚੀਜ਼ਾਂ ਦਾ ਜਨਮ ਹੋਇਆ, ਅਸੀਂ ਕਹਿੰਦੇ ਆ ਵੀ ਇਹ ਪੰਦਰਵੀਂ ਸਦੀ ਜਾਂ ਅਠਾਰਵੀਂ ਸਦੀ ਦੇ ਵਰਤਾਰੇ ਹੈਗੇ ਆ ਤੇ ਇੱਕੀਵੀਂ ਸਦੀ ਜਾ ਕੇ ਲੋਕਾਂ ਨੂੰ ਛੱਡ ਦੇਣੇ ਚਾਹੀਦੇ ਆ।
ਹੂੰ
ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੇਖਣਾ ਪਊਗਾ ਵੀ ਜਿੰਨਾ ਕਾਰਨਾਂ ਕਰਕੇ ਲੋਕ ਪੰਦਰਵੀਂ ਸਦੀ ਵਿੱਚ ਇਹਨਾਂ ਡੇਰਿਆਂ ਦਾ ਜਨਮ ਹੋਇਆ, ਵੀ ਉਹ ਕਾਰਨ ਖਤਮ ਹੋ ਗਏ।
ਹੂੰ ਹੂੰ
ਮਨੁੱਖ ਦੀਆਂ ਉਹ ਤਕਲੀਫਾਂ ਜਿਨ੍ਹਾਂ ਕਰਕੇ ਉਹਨਾਂ ਡੇਰਿਆਂ ਦੇ ਵਿੱਚ ਜਾਂਦਾ, ਉਹ ਦੂਰ ਹੋ ਗਈਆਂ, ਜਾਂ ਜਿਹੜੇ ਮਨੋਵਿਗਿਆਨਿਕ ਕਾਰਨ ਸੀਗੇ ਉਹ ਖਤਮ ਹੋ ਗਏ।
ਹੂੰ
ਜਦੋਂ ਤੱਕ ਉਹ ਮਨੋਵਿਗਿਆਨਿਕ ਕਾਰਨ ਖਤਮ ਨਹੀਂ ਹੋਣਗੇ, ਲੋਕ ਡੇਰਿਆਂ ਵਿੱਚ ਜਾਂਦੇ ਹੀ ਰਹਿਣਗੇ।
ਹੂੰ
ਤੁਸੀਂ ਇਹਨੂੰ ਕਿੰਨਾ ਹੀ ਗੈਰ ਤਾਰਕਿਕ ਕਹਿ ਦਿਓ ਜਾਂ ਕਿੰਨਾ ਹੀ ਵਹਿਮ ਭਰਮ ਪਖੰਡ ਕਹਿ ਦਿਓ, ਲੋਕ ਜਾਣਗੇ ਜਦੋਂ ਤੱਕ ਉਹਨਾਂ ਦੇ ਕਾਰਨ ਖਤਮ ਨਹੀਂ ਹੁੰਦੇ।
ਹੂੰ ਤੁਹਾਨੂੰ ਕੀ ਲੱਗਦੇ ਨੇ ਉਹ ਮੁੱਢਲੇ ਕਾਰਨ ਕੀ ਨੇ ਜਿਨ੍ਹਾਂ ਕਰਕੇ ਲੋਕ ਜਿਹੜੇ ਡੇਰਿਆਂ ਵੱਲ ਦਾ ਰੁੱਖ ਕਰਦੇ ਆ?
ਮੁੱਢਲੇ ਕਾਰਨ ਇਹ ਹੁੰਦੇ ਆ ਦਿਲਬਾਗ ਜੀ, ਦੇਖੋ ਜਿੱਥੇ ਤੱਕ ਦੇਖੋ ਦੇਖੋ ਜਿਹੜੇ ਡੇਰੇ ਹੈਗੇ ਆ, ਡੇਰਿਆਂ ਦੇ ਵਿੱਚ ਅਕਸਰ ਇੱਕ ਗੱਲ ਕਹੀ ਜਾਂਦੀ ਕਿ ਡੇਰਿਆਂ ਦੇ ਵਿੱਚ ਔਰਤਾਂ ਜ਼ਿਆਦਾ ਜਾਂਦੀਆਂ ਹੈਗੀਆਂ, ਮਰਦ ਲੋਕ ਜਿਹੜੇ ਘੱਟ ਜਾਂਦੇ ਹੈਗੇ ਆ।
ਹੂੰ
ਤਾਂ ਇਹਦੇ ਵਿੱਚ ਇੱਕ ਕਾਫੀ ਵੱਡਾ ਸਾਈਕੋਲੋਜੀਕਲ ਰੀਜ਼ਨ ਹੈਗਾ ਕਿ ਜਿਹੜੀ ਔਰਤ ਹੈ ਉਹ ਇੱਕ ਸਮਾਜ ਦਾ ਇਹੋ ਜਿਹਾ ਅੰਗ ਹੈ ਜਾਂ ਘਰ ਦਾ ਇੱਕ ਇਹੋ ਜਿਹਾ ਅੰਗ ਹੈ ਵੀ ਜਿਹੜੀ ਖਾਸ ਕਰਕੇ ਜਿਹੜੀ ਹਾਊਸ ਵਾਈਫ ਹੈਗੀ ਹੈ, ਹਨਾ, ਜਿਹੜੀਆਂ ਉਹਦੀਆਂ ਪਰਸਨਲ ਸਮੱਸਿਆਵਾਂ ਹੁੰਦੀਆਂ ਨਾ, ਦੇਖੋ ਹਾਊਸ ਵਾਈਫ ਇੱਕ ਘਰ ਦੇ ਵਿੱਚ ਇੱਕ ਮਸ਼ੀਨ ਵਾਂਗੂ ਕੰਮ ਕਰਦੀ ਹੈਗੀ ਹੈ, ਹਨਾ, ਉਹਦਾ ਟਾਈਮਿੰਗ ਹੈਗੀ ਆ, ਮਤਲਬ ਉਹਦੀਆਂ ਡਿਊਟੀਆਂ ਹੈਗੀਆਂ ਹੈਗੀਆਂ ਵੀ ਸਾਰੇ ਪਰਿਵਾਰ।
ਹੂੰ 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 ਨਹੀਂ, ਟਾਈਮਿੰਗ ਹੈ ਹੀ ਨਹੀਂ।
ਹਾਂ, ਟਾਈਮਿੰਗ ਤਾਂ ਦੇਖੋ ਹੈ ਹੀ ਨਹੀਂ, ਹਨਾ।
ਸਭ ਤੋਂ ਪਹਿਲਾਂ ਉੱਠਣਾ, ਸਭ ਤੋਂ ਲੇਟ ਸੌਣਾ।
ਤੇ ਜੇ ਡਿਊਟੀਆਂ ਦੀ ਗੱਲ ਕਰੀਏ ਤਾਂ ਹੁਣ ਹਰ ਇੱਕ ਬੰਦਾ ਉਹਨਾਂ ਡਿਊਟੀਆਂ ਨੂੰ ਆਪਦਾ ਹੱਕ ਸਮਝਦਾ, ਤਾਂ ਉਹ ਸਮਝਦਾ ਵੀ ਇਹ ਇੱਕ ਮਸ਼ੀਨ ਹੈ, ਹਨਾ, ਜਿਹਨੇ ਮਤਲਬ ਇਹ ਚੀਜ਼ਾਂ, ਇਹ ਫੰਕਸ਼ਨ ਹੈਗੇ ਜਿਹੜੇ ਇਹ ਕੰਮ ਕਰਨੇ ਹੈਗੇ ਆ।
ਹੂੰ ਹੂੰ
ਤਾਂ ਕਿਤੇ ਨਾ ਕਿਤੇ ਉਹ ਹਰ ਇੱਕ ਬੰਦੇ ਨੂੰ ਲੱਗਦਾ ਹੈਗਾ ਕਿ ਔਰਤ ਨੇ ਸਵੇਰੇ ਬੱਚੇ ਨੂੰ ਉਠਾਉਣਾ, ਬੱਚੇ ਨੂੰ ਤਿਆਰ ਕਰਨਾ ਹੈਗਾ, ਮਰਦ ਲਈ ਖਾਣਾ ਬਣਾਉਣਾ ਹੈਗਾ ਜਾਂ ਹੋਰ ਦੇ ਜਿਹੜੇ ਘਰ ਦੇ ਕੰਮ ਕਰਨੇ ਹੈਗੇ ਆ, ਉਹ ਇੱਕ ਮਤਲਬ ਇੱਕ ਡਿਫਾਲਟ ਸੈਟਿੰਗ ਹੈ ਔਰਤ ਦੇ ਵਿੱਚ, ਉਹ ਲੋਕ ਸਮਝਦੇ ਆ।
ਹੂੰ ਹੂੰ
ਤੇ ਉਹ ਇਹ ਨਹੀਂ ਦੇਖਿਆ ਜਾਂਦਾ ਹੈਗਾ ਕਿ ਉਹ ਔਰਤ ਇਹ ਕੰਮ ਕਰਨਾ ਚਾਹੁੰਦੀ ਹੈ, ਨਹੀਂ ਕਰਨਾ ਚਾਹੁੰਦੀ, ਜਾਂ ਇਹ ਕੰਮ ਕਰਕੇ ਖੁਸ਼ ਹੈਗੀ ਹੈ, ਨਹੀਂ ਹੈਗੀ, ਕੰਫਰਟੇਬਲ ਹੈਗੀ ਹੈ, ਨਹੀਂ ਹੈਗੀ।
ਹੂੰ
ਤੇ ਜਿਹੜਾ ਔਰਤਾਂ ਸਾਡੇ ਸਮਾਜ 'ਚ ਇੱਕ ਤਰਾਸਦੀ ਰਹੀ ਹੈਗੀ ਹੈ ਕਿ ਔਰਤਾਂ ਦਾ ਦੁੱਖ ਦਰਦ ਜਿਹੜਾ ਹੈਗਾ ਬੜੇ ਲੰਮੇ ਸਮੇਂ ਤੋਂ ਸੁਣਿਆ ਨਹੀਂ ਗਿਆ, ਉਹਨਾਂ ਦੀ ਭਾਵਨਾਵਾਂ ਨੂੰ ਸਮਝਿਆ ਨਹੀਂ ਗਿਆ ਹੈਗਾ।
ਹੂੰ
ਤੇ ਉਹ ਮਤਲਬ ਜਦੋਂ ਕਿਸੇ ਇਨਸਾਨ ਦੀਆਂ ਭਾਵਨਾਵਾਂ ਨੂੰ ਸਮਝਿਆ ਨਹੀਂ ਜਾਂਦਾ, ਸੁਣਿਆ ਨਹੀਂ ਜਾਂਦਾ ਹੈਗਾ, ਤਾਂ ਉਹ ਕੀ ਹੁੰਦਾ ਗਾ, ਤਣਾਅ 'ਚ ਚਲਾ ਜਾਂਦਾ ਇਨਸਾਨ ਜਿਹੜਾ ਹੈਗਾ, ਤਣਾਅ 'ਚ ਚਲਾ ਜਾਂਦਾ ਜਾਂ ਕੁਛ ਸਾਈਕੋਲੋਜੀਕਲ ਜਿਹੜੀਆਂ ਹੈਗੀਆਂ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ, ਉਹ ਇਕੱਲਾ ਰਹਿਣਾ ਪਸੰਦ ਕਰਨ ਲੱਗ ਜਾਂਦਾ, ਉਹ ਕਿਸੇ ਨਾਲ ਬੋਲਣਾ ਪਸੰਦ ਨਹੀਂ ਕਰਦਾ ਹੈਗਾ, ਜਾਂ ਉਹ ਇਕੱਲਾ ਬੋਲਣ ਲੱਗ ਜਾਂਦਾ, ਕਿਉਂਕਿ ਜਦੋਂ ਸੁਣਨ ਵਾਲਾ ਕੁਛ ਨਹੀਂ ਹੁੰਦਾ, ਉਹ ਗੱਲ ਕਹਿਣਾ ਚਾਹੁੰਦਾ ਤਾਂ ਫਿਰ ਉਹ ਇਕੱਲਾ ਹੀ ਬੋਲਣ ਲੱਗ ਜਾਂਦਾ, ਉਹ ਖੁਦ ਹੀ ਆਪਣੇ ਆਪ ਨੂੰ ਸਵਾਲ ਜਵਾਬ ਕਰਨ ਲੱਗ ਜਾਂਦਾ, ਜਿਹਨੂੰ ਇਹ ਵੀ ਕਿਹਾ ਜਾਂਦਾ ਕਿ ਇਹਦੇ ਵਿੱਚ ਕੋਈ ਕਸਰ ਆ ਗਈ, ਜਾਂ ਉਹਨੂੰ ਚੀਜ਼ਾਂ ਦੇਖਣ ਲੱਗ ਜਾਂਦੀਆਂ।
ਹੂੰ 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 ਹੂੰ
ਮੰਨ ਲਓ ਉਹ ਉਹ ਹੁਣ ਮੰਨ ਲਓ ਆਪਦੇ ਪੇਕੇ ਜਾਣਾ ਚਾਹੁੰਦੀ ਹੈਗੀ ਹੈ ਤੇ ਪੇਕੇ ਜਾਣੀ ਪਾਉਂਦੀ ਜਾਂ ਬਾਜ਼ਾਰ ਜਾਣਾ ਪਾਉਂਦੀ ਹੈ ਜਾਂ ਕੁਛ ਜਾਣਾ ਚਾਹੁੰਦੀ ਹੈ, ਤਾਂ ਉਹਦੇ ਨਾਲ ਰੈਲੀਵੈਂਟ ਚੀਜ਼ਾਂ ਉਹਨਾਂ ਨੂੰ ਦਿਖਣ ਲੱਗ ਜਾਂਦੀਆਂ ਹੈਗੀਆਂ।
ਹੂੰ
ਇਹਦੇ ਮਨੋਵਿਗਿਆਨਿਕ ਕਾਰਨ ਹੈਗੇ, ਇਹ ਮਨੋਰੋਗ ਹੈਗਾ।
ਹੂੰ
ਤੇ ਪਰ ਸਾਡੇ ਸਮਾਜ ਦੇ ਵਿੱਚ ਇਹਨੂੰ ਕਸਰ ਕਿਹਾ ਜਾਂਦਾ।
ਹੂੰ
ਪਰ ਇੱਕ ਗੱਲ ਮੈਂ ਹੋਰ ਕਹਿਣਾ ਚਾਹੂੰਗਾ ਵੀ ਜਿਹੜੇ ਮਨੋਰੋਗ ਹੁੰਦੇ ਆ ਨਾ, ਵੀ ਮਨੋਰੋਗਾਂ ਦਾ ਇਲਾਜ ਜੇ ਅਸੀਂ ਕਹਿੰਦੇ ਆ ਨਾ ਵੀ ਬਾਬਿਆਂ ਕੋਲ ਹੈ ਨਹੀਂ, ਤਾਂ ਇਲਾਜ ਡਾਕਟਰਾਂ ਕੋਲੇ ਵੀ ਹੈ ਨਹੀਂ ਇਹਦਾ।
ਇਹ ਅਸਲ ਦੇ ਵਿੱਚ ਇੱਕ ਇਦਾਂ ਦੀ ਗੱਲਬਾਤ ਵੀ ਹੈਗੀ ਹੈ ਨਾ ਕਿ ਜਿਹੜਾ ਸਾਡਾ ਜਿਵੇਂ ਜਿਹੜੇ ਮੁਲਕ ਦੇ ਵਿੱਚ ਅਸੀਂ ਰਹਿੰਦੇ ਹਾਂ, ਉਹਦੇ ਵਿੱਚ ਤਾਂ ਮਨੋਰੋਗ ਜੇ ਕਿਸੇ ਬੰਦੇ ਨੂੰ ਹੋਵੇ ਵੀ ਤਾਂ ਉਹਨੂੰ ਪਾਗਲ ਦਾ ਦਰਜਾ ਦੇ ਦਿੱਤਾ ਜਾਂਦਾ।
ਹੂੰ ਹੂੰ ਪਾਗਲ ਦਾ ਦਰਜਾ ਦਿੱਤਾ ਜਾਂਦਾ।
ਠੀਕ ਹੈ, ਸਮਾਜ ਉਹਨੂੰ ਇਸ ਤਰ੍ਹਾਂ ਦੀਆਂ ਨਜ਼ਰਾਂ ਨਾਲ ਦੇਖਣ ਲੱਗ ਜਾਂਦਾ ਕਿ ਇਹ ਬੰਦਾ ਹੁਣ ਕਿਸੇ ਕੰਮ ਦਾ ਨਹੀਂ ਰਿਹਾ, ਇਹ ਪਾਗਲ ਹੋ ਗਿਆ।
ਹਾਂਜੀ ਹਾਂਜੀ
ਤੇ ਆਪਾਂ ਉਹ ਆਪਣੇ ਮਨੁੱਖਤਾ ਦੀ ਸੇਵਾ ਵਾਲੇ ਮਿੰਟੂ ਹੈਗੇ ਆ, ਤੇ ਕਈ ਵਾਰੀ ਆਪਾਂ ਦੇਖਿਆ ਕਿ ਉਹ ਬੰਦਿਆਂ ਨੂੰ ਸੰਗਲਾਂ ਦੇ ਵਿੱਚੋਂ ਜਿਹੜੇ ਜਕੜੇ ਹੁੰਦੇ ਛੁਡਾ ਕੇ ਲੈ ਕੇ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਅੱਛਾ, ਉਹੀ ਬੰਦੇ, ਜਿੱਦਾਂ ਮੇਰੇ ਕੋਲ ਇੱਕ ਕੋਟਕਪੂਰੇ ਦੀ ਉਦਾਹਰਨ ਹੈ ਕਿ ਸਾਡੇ ਕੋਟਕਪੂਰੇ ਤੋਂ ਇੱਕ ਭਾਈ ਸਾਹਿਬ ਸੀਗੇ, ਉਹਨਾਂ ਨੂੰ ਮਿੰਟੂ ਜੀ ਲੈ ਗਏ, ਠੀਕ ਹੈ, ਉਸ ਤੋਂ ਬਾਅਦ ਉਹ ਬੰਦਾ ਠੀਕ ਹੋ ਕੇ ਵਾਪਸ ਆਇਆ ਕਿਉਂਕਿ ਉਹਦੀ ਦਵਾਈ ਦੇਖ ਪੜਤਾਲ ਉੱਥੇ ਹੋਈ, ਦੇਖਭਾਲ ਉੱਥੇ ਹੋਈ, ਵਾਪਸ ਆ ਕੇ ਉਹਨੇ ਆਪਣੀ ਦੁਕਾਨਦਾਰੀ ਵੀ ਕੀਤੀ।
ਹੂੰ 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 ਹਾਂਜੀ ਹਾਂਜੀ ਹਾਂਜੀ।
ਪਰ ਸਾਡੇ ਮਤਲਬ ਚਾਹੇ ਇੱਕ ਬੰਦੇ ਲਈ ਇੱਕ ਜਿਹੜਾ ਮਨੋਰੋਗੀ ਹੁੰਦਾ ਉਹਨੂੰ ਸਾਂਭਣਾ ਜਾਂ ਪਰਿਵਾਰ ਲਈ ਉਹਨੂੰ ਇੱਕ ਸਾਂਭਣਾ ਇੱਕ ਬਹੁਤ ਵੱਡਾ ਚੈਲੰਜ ਹੈ। ਉਹ ਚੈਲੰਜ ਇਸ ਕਰਕੇ ਵੀ ਹੈਗਾ ਕਿ ਸਰਕਾਰਾਂ ਦੇ ਵੱਲੋਂ ਉਹਨਾਂ ਸਹੂਲਤਾਂ, ਉਸ ਤਰ੍ਹਾਂ ਦੀ ਦਵਾਈ ਬੂਟੀ, ਉਸ ਤਰ੍ਹਾਂ ਦੀ ਦੇਖਭਾਲ ਮਤਲਬ ਉਹਨਾਂ ਲਈ ਪ੍ਰੋਵਾਈਡ ਨਹੀਂ ਕਰਵਾਈ ਜਾਂਦੀ।
ਚੈਲੰਜ ਹੈ।
ਹਾਲਾਂਕਿ ਮੈਂ ਵਿਦੇਸ਼ ਦੇ ਵਿੱਚ ਆਸਟ੍ਰੇਲੀਆ 'ਚ ਰਹਿ ਕੇ ਦੇਖਿਆ ਹੈਗਾ ਕਿ ਜਿਹੜੇ ਇਸ ਤਰ੍ਹਾਂ ਦੇ ਲੋਕ ਹੁੰਦੇ ਆ, ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਮੈਂ ਵੀ ਲੈ ਕੇ ਜਾਂਦਾ ਹੁੰਦਾ ਸੀ ਟੈਕਸੀ ਦੇ ਵਿੱਚ। ਉਹਨਾਂ ਦੇ ਸਕੂਲ ਬਣੇ ਹੋਏ ਆ ਅਲੱਗ ਬਣੇ, ਆਪਣੇ ਵੀ ਹੋਏ ਆ, ਪਰ ਉਸ ਵੱਡੇ ਪੱਧਰ ਤੇ ਉਹ ਚੀਜ਼ ਨਹੀਂ ਹੈਗੀ। ਸ਼ਾਇਦ ਇਸ ਕਰਕੇ ਇਹ ਸਮੱਸਿਆ ਹੈਗੀ ਹੈ ਜਿਹੜੀ ਜੇ ਇਸ ਤੇ ਕਾਬੂ ਪਾਇਆ ਜਾ ਸਕਦਾ ਹੈ, ਇਸ ਮੈਂ ਕਹਿੰਦਾ ਵੀ ਇਸ ਤੇ ਕਾਬੂ ਪਾਇਆ ਜਾ ਸਕਦਾ, ਤਾਂ ਉਹ ਕਾਬੂ ਪਾਉਣ ਦੇ ਵਿੱਚ ਸਰਕਾਰਾਂ ਦਾ ਯੋਗਦਾਨ ਹੋਊਗਾ, ਸੁਸਾਇਟੀ ਦਾ ਯੋਗਦਾਨ ਹੋਊਗਾ। ਇਸ ਕਰਕੇ ਮਨੋਰੋਗ ਜਿਹੜਾ ਮਨੋਰੋਗੀ ਹੁੰਦਾ ਉਹਨੂੰ ਮਤਲਬ ਹਾਂ ਪੱਖੀ ਨਜ਼ਰੀਏ ਨਾਲ ਨਹੀਂ ਵੇਖਿਆ ਜਾਂਦਾ, ਨਾ ਪੱਖੀ ਨਜ਼ਰੀਏ ਨਾਲ ਵੇਖਿਆ ਜਾਂਦਾ।
ਮੈਂ ਬਿਲਕੁਲ ਦਿਲਬਾਗ ਜੀ ਵਾਪਸ ਆਪਣੀ ਗੱਲ ਤੇ ਆਉਣਾ ਚਾਹੁੰਦਾ ਕਿ ਮੈਂ ਕਿਹਾ ਸੀਗਾ ਕਿ ਜੇ ਇਹਨਾਂ ਮਨੋਰੋਗਾਂ ਦਾ ਇਲਾਜ ਬਾਬਿਆਂ ਕੋਲ ਨਹੀਂ ਹੈਗਾ ਤਾਂ ਡਾਕਟਰਾਂ ਕੋਲੇ ਵੀ ਨਹੀਂ ਹੈਗਾ। ਹੁਣ ਜਿਹੜੀ ਮਨੋਰੋਗ ਹੁੰਦੇ ਆ ਠੀਕ ਕਿਉਂ ਨਹੀਂ ਹੁੰਦੇ ਹੈਗੇ ਹਨਾ? ਪਹਿਲਾਂ ਤਾਂ ਸਾਡਾ ਜਿਹੜਾ ਸਮਾਜ ਹੈਗਾ ਇਹਦਾ ਨਜ਼ਰੀਆ ਜਿਹੜਾ ਹੈਗਾ ਮਨੋਰੋਗਾਂ ਪ੍ਰਤੀ, ਇਹਨਾਂ ਨੂੰ ਪੋਜ਼ਿਟਿਵ ਕਰਨ ਦੀ ਲੋੜ ਹੈ, ਇਹਨਾਂ ਨੂੰ ਹੱਸ ਕੇ ਇਹ ਚੀਜ਼ ਅਸੈਪਟ ਕਰਨ ਦੀ ਲੋੜ ਹੈ ਵੀ ਮਨੋਰੋਗ ਜਿਹੜਾ ਹੈਗਾ, ਜਿਸ ਤਰ੍ਹਾਂ ਦੀ ਸਟ੍ਰੈਸਫੁਲ ਅੱਜ ਕੱਲ੍ਹ ਲਾਈਫ ਹੈਗੀ ਹੈ ਤੇ ਉਹਦੇ ਵਿੱਚ ਮਨੋਰੋਗ ਬੜੀ ਆਮ ਜੀ ਗੱਲ ਹੈਗੀ ਹੈ।
ਇਹ ਮੈਂ ਕਿਤੇ ਪੜ੍ਹਿਆ ਸੀ, ਮੈਂ ਤੁਹਾਡੀ ਗੱਲ ਦੇ ਵਿੱਚ ਗੱਲ ਪੂਰੀ ਕਰਾਂ ਤਾਂ ਉਹ ਕਿਸੇ ਬੰਦੇ ਨੇ, ਕਿਸੇ ਡਾਕਟਰ ਨੇ ਇੱਕ ਗੱਲ ਲਿਖੀ ਹੋਈ ਸੀ ਕਿ ਜੇ ਤੁਹਾਡੀ ਲੱਤ ਦਾ ਐਕਸੀਡੈਂਟ ਹੁੰਦਾ ਨਾ ਤੇ ਤੁਹਾਡੀ ਲੱਤ ਦੀ ਹੱਡੀ ਟੁੱਟਦੀ ਹੈ, ਖੂਨ ਨਿਕਲਦਾ, ਉਵੇਂ ਜਦੋਂ ਤੁਸੀਂ ਕੋਈ ਤੁਹਾਨੂੰ ਐਂਗਜ਼ਾਇਟੀ ਸਟ੍ਰੈਸ ਹੁੰਦੀ ਹੈ ਨਾ, ਤਾਂ ਤੁਹਾਡੇ ਦਿਮਾਗ ਦੇ ਵਿੱਚ ਬਿਲਕੁਲ ਉਦਾਂ ਦੀ ਹਾਰਮੋਨ ਰਿਲੀਜ਼ ਕਰਦਾ ਦਿਮਾਗ ਜਦੋਂ ਤੁਹਾਡੀ ਸੱਟ ਵੱਜੀ ਤੋਂ ਹੁੰਦੇ ਆ।
ਹਾਂਜੀ, ਹਾਂਜੀ ਹਾਂਜੀ, ਜੇ ਦਰਦ ਜਿਹੜਾ ਹੈਗਾ, ਵਿਦੇਸ਼ਾਂ ਵਿੱਚ ਕਿਹਾ ਜਾਂਦਾ ਕਿ ਜਿਹੜਾ ਫਿਜ਼ੀਕਲ ਹਰਾਸਮੈਂਟ ਅਤੇ ਮੈਂਟਲ ਹਰਾਸਮੈਂਟ ਉਹ ਇੱਕੋ ਹੀ ਗੱਲ ਆ, ਉਹਦੇ ਤੁਸੀਂ ਹਰਟ ਦੋਨੋਂ ਕੇਸਿਸ 'ਚ ਹੀ ਕਰ ਰਹੇ ਹੋ ਬੰਦੇ ਨੂੰ।
ਹਾਂ, ਦਰਦ ਉਵੇਂ ਫੀਲ ਕਰਦਾ ਦਿਮਾਗ। ਇੱਕੋ ਹੀ ਗੱਲ ਹੁੰਦੀ, ਉਹਦੇ 'ਚ ਕੋਈ ਬਹੁਤਾ ਫਰਕ ਨਹੀਂ। ਹਾਂ ਹਾਂ।
ਤਾਂ ਜਿਹੜੀ ਉਹ ਗੱਲ ਹੈਗੀ ਆ ਉਹ ਸਾਡੇ ਸਮਾਜ ਨੂੰ ਸਮਝਣ ਦੀ ਲੋੜ ਹੈਗੀ ਆ। ਜਿਹੜੇ ਮਨੋਰੋਗ ਮਨੋਰੋਗੀ ਇਨਸਾਨ ਆ, ਜਿਹਨੂੰ ਮਨੋਰੋਗ ਹੋ ਰਿਹਾ ਕਿਸੇ ਕਿਸਮ ਦਾ, ਹੁਣ ਮਨੋਰੋਗ ਸ਼ੁਰੂ ਕਿੱਥੋਂ ਹੁੰਦਾ ਕਿ ਇਨਸਾਨ ਨੂੰ ਕੁਝ ਪ੍ਰੋਬਲਮ ਹੈਗੀ ਹੈ, ਕੋਈ ਸਮੱਸਿਆ ਹੈਗੀ ਹੈ, ਉਹ ਸਮੱਸਿਆ ਉਹ ਸ਼ੇਅਰ ਕਰਨਾ ਚਾਹੁੰਦਾ, ਉਹ ਚਾਹੁੰਦਾ ਕਿ ਮੇਰਾ ਪਰਿਵਾਰ ਜਿਹੜਾ ਹੈਗਾ ਉਹ ਸਮੱਸਿਆ ਨੂੰ ਹੱਲ ਕਰਨ ਦੇ ਵਿੱਚ ਮੇਰੀ ਮਦਦ ਕਰੇ, ਜਿਹੜੇ ਮੇਰੇ ਨੀਅਰ ਐਂਡ ਡੀਅਰਸ ਹੈ, ਮੇਰੇ ਦੋਸਤ ਹੈ, ਮੇਰੇ ਪਰਿਵਾਰ ਹਨਾ।
ਹੂੰ
ਪਰਿਵਾਰ ਤਾਂ ਦੇਖੋ ਇਹੀ ਹੁੰਦਾ, ਇੱਕ ਦੂਜੇ ਦੇ ਦੁੱਖ ਤਕਲੀਫ 'ਚ ਕੰਮ ਆਉਣਾ ਹੀ ਪਰਿਵਾਰ ਹੁੰਦਾ ਨਾ।
ਹੂੰ
ਤਾਂ ਉਹ ਉਮੀਦ ਕਰਦਾ ਉਹਨਾਂ ਰਿਸ਼ਤਿਆਂ ਦੇ, ਰਿਸ਼ਤਾ ਹੋਣ ਦੇ ਨਾਤੇ ਹਨਾ, ਕਿਸੇ ਦਾ ਆਪਦੇ ਫਾਦਰ ਮਤਲਬ ਪਿਓ ਹੋਣ ਦੇ ਨਾਤੇ ਉਮੀਦ ਕਰਦਾ ਮੇਰੀ ਮਦਦ ਕਰੂ, ਭਰਾ ਹੋਣ ਦੇ ਨਾਤੇ ਉਮੀਦ ਕਰਦਾ ਮੇਰੀ ਮਦਦ ਕਰੂ।
ਹੂੰ
ਤੇ ਜਦੋਂ ਉਹਦੇ ਇਮੋਸ਼ਨ ਸਮਝੇ ਨਹੀਂ ਜਾਂਦੇ, ਉਹਨੂੰ ਉਹਦੇ ਹਾਲ ਤੇ ਛੱਡ ਦਿੱਤਾ ਜਾਂਦਾ, ਉਹਦੀ ਮਦਦ ਨਹੀਂ ਕੀਤੀ ਜਾਂਦੀ, ਤੇ ਉਹ ਬੰਦਾ ਜਿਹੜਾ ਹੁੰਦਾ ਉਹਦੀ ਸਮੱਸਿਆ ਸੁਲਝਾਉਣ 'ਚ ਅਸਮਰਥ ਹੁੰਦਾ, ਤਾਂ ਉਹ ਮੈਂਟਲੀ ਡਿਸਟਰਬ ਹੋ ਜਾਂਦਾ ਕਿਤੇ ਨਾ ਕਿਤੇ।
ਹੂੰ ਹੂੰ
ਮੈਂ ਤੁਹਾਨੂੰ ਇੱਕ ਉਦਾਹਰਨ ਦੇਣਾ ਚਾਹੂੰਗਾ। ਤੁਸੀਂ ਦੇਖੋ ਬਹੁਤ ਸਾਰੇ ਲੋਕ ਜਿਹੜੇ ਕਰਜ਼ਾਈ ਹੋ ਜਾਂਦੇ ਆ, ਹਨਾ, ਕਰਜ਼ਾਈ ਕਰਜ਼ਾ ਨਾ ਉਤਰਨ ਦੀ ਸੂਰਤ ਦੇ ਵਿੱਚ ਬਹੁਤ ਸਾਰੇ ਲੋਕ ਸੁਸਾਈਡ ਕਰ ਲੈਂਦੇ ਆ, ਜਾਂ ਬਹੁਤ ਸਾਰੇ ਲੋਕ ਮਤਲਬ ਮਨੋਰੋਗੀ ਹੋ ਜਾਂਦੇ ਆ, ਉਹਨਾਂ ਨੂੰ ਮਤਲਬ ਇਸ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਜਾਂਦੀਆਂ, ਮੈਂਟਲੀ ਡਿਸਟਰਬ ਹੋ ਜਾਂਦੇ ਆ ਹਨਾ।
ਹੂੰ ਹੂੰ ਹੂੰ
ਤਾਂ ਤੁਸੀਂ ਦੇਖੋ ਵੀ ਉਹ ਰਿਸ਼ਤੇਦਾਰ ਜਿਹੜੇ ਉਹਦਾ ਕਰਜ਼ਾ ਲਾਹਣ 'ਚ ਮਦਦ ਨਹੀਂ ਕਰ ਰਹੇ ਹੈਗੇ, ਉਹ ਜਦੋਂ ਬਿਮਾਰ ਹੋ ਕੇ ਕਿਸੇ ਹਸਪੀਟਲ 'ਚ ਐਡਮਿਟ ਹੁੰਦਾ ਤਾਂ ਉਹਦੀ ਇਲਾਜ ਤੇ ਲੱਖ ਡੇਢ ਲੱਖ ਦੋ ਲੱਖ ਰੁਪਏ ਖਰਚ ਕਰ ਦੇਣਗੇ, ਤੇ ਕਈ ਵਾਰੀ ਉਹਦਾ ਕਰਜ਼ਾ ਹੁੰਦਾ ਹੀ ਲੱਖ ਡੇਢ ਲੱਖ ਹੈ, ਉਹ ਰਲ ਕੇ ਉਹਦਾ ਕਰਜ਼ਾ ਨਹੀਂ ਲਾਹੁੰਦੇ।
ਹੂੰ ਹੂੰ ਹੂੰ
ਤੁਸੀਂ ਦੇਖੋ ਉਹ ਜਿਹੜਾ ਡੇਢ ਦੋ ਲੱਖ ਰੁਪਏ ਜੇ ਉਹਨੂੰ ਇਕੱਠਾ ਕਰਕੇ ਦੇ ਦਿੰਦੇ, ਉਹਦਾ ਕਰਜ਼ਾ ਲਹਿ ਜਾਂਦਾ, ਉਹਦੀ ਸਮੱਸਿਆ ਹੱਲ ਹੋ ਜਾਂਦੀ।
ਹੂੰ
ਪਰ ਅਸੀਂ ਸਮੱਸਿਆ ਨੂੰ ਹੱਲ ਨਹੀਂ ਕਰਦੇ। ਅਸੀਂ ਉਸ ਡਾਕਟਰ ਨੂੰ ਪੈਸੇ ਦਿੱਤੇ, ਡਾਕਟਰ ਨੇ ਮਰੀਜ਼ ਨੂੰ ਠੀਕ ਕਰਕੇ ਇੱਕ ਵਾਰੀ ਘਰੇ ਭੇਜਤਾ, ਹਾਂ, ਮੈਂ ਇਸੇ ਗੱਲ ਤੇ ਆ ਰਿਹਾ ਸੀ, ਸਮੱਸਿਆ ਤਾਂ ਉੱਥੇ ਹੀ ਖੜੀ ਹੈ, ਕਰਜ਼ਾਈ ਤਾਂ ਉਹ ਅੱਜ ਵੀ ਹੈ, ਪੈਸੇ ਲੈਣ ਵਾਲੇ ਬੰਦੇ ਤਾਂ ਉਹਨੂੰ ਅੱਜ ਵੀ ਤੰਗ ਕਰ ਰਹੇ ਹੈ, ਤਾਂ ਉਹਦੀ ਸਮੱਸਿਆ ਤਾਂ ਹੱਲ ਹੋਈ ਨਹੀਂ ਹੈਗੀ।
ਬਟ ਉਹ ਸਮੱਸਿਆ ਤਾਂ ਉਵੇਂ ਖੜੀ ਆ। ਹੂੰ ਹੂੰ ਹੂੰ
ਸੋ ਅਸੀਂ ਸਮੱਸਿਆਵਾਂ ਹੱਲ ਨਹੀਂ ਕਰਦੇ ਹੈਗੇ, ਅਸੀਂ ਸਮੱਸਿਆਵਾਂ ਨੂੰ ਸਮਝਦੇ ਨਹੀਂ ਹੈਗੇ।
ਅਸੀਂ ਬਸ ਮਤਲਬ ਭੇਡ ਚਾਲ ਜਿਹੇ 'ਚ ਤੁਰੀ ਜਾਂਦੇ ਹਾਂ। ਕਿਸੇ ਨੇ ਸਾਨੂੰ ਬਾਬਾ ਸੁਜੈਸਟ ਕਰਤਾ ਸੀ, ਬਾਬੇ ਕੋਲ ਚਲੇ ਗਏ, ਕਿਸੇ ਨੇ ਸਾਨੂੰ ਡਾਕਟਰ ਸੁਜੈਸਟ ਕਰਤਾ, ਉੱਧਰ ਚਲੇ ਗਏ।
ਹੂੰ। ਅੱਛਾ, ਇਹਦੇ ਵਿੱਚ ਇਹ ਵੀ ਹੈ ਨਾ, ਜਿਵੇਂ ਹੁਣ ਜਿਹੜੀ ਆਪਾਂ ਗੱਲ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਸੀ ਆਪਾਂ, ਕਿਉਂਕਿ ਬਾਬਿਆਂ ਵਾਲਾ ਟੌਪਿਕ ਛੇੜਿਆ ਸੀ, ਤਾਂ ਉਹਦਾ ਮਤਲਬ ਕਾਰਨ ਮੈਂ ਜਾਣਨਾ ਚਾਹੁੰਦਾ ਸੀ ਕਿ ਕਿਹੜੀ ਵਜ੍ਹਾ ਹੁੰਦੀ ਹੈ, ਕਿਉਂਕਿ ਦੇਖੋ ਸਾਰੇ ਬੰਦੇ ਚੰਗਾ ਡਾਕਟਰ ਅਫੋਰਡ ਨਹੀਂ ਕਰ ਸਕਦੇ, ਸਾਰੇ ਬੰਦਿਆਂ ਨੂੰ ਇਹ ਸਮਝ ਨਹੀਂ ਹੁੰਦੀ ਇਹ ਮਨੋਰੋਗ ਹੈ, ਠੀਕ ਹੈ।
ਹਾਂਜੀ। ਹਾਂ।
ਫਿਰ ਉਹ ਜਿਹੜੀ ਕਸਰ ਵਾਲੀ ਤੁਸੀਂ ਗੱਲ ਕੀਤੀ ਸੀ, ਤੇ ਕੋਈ ਨਾ ਕੋਈ ਰਿਸ਼ਤੇਦਾਰ, ਕੋਈ ਤੁਹਾਡਾ ਪਿੰਡ ਦਾ ਬੰਦਾ ਹਨਾ, ਕਈ ਵਾਰੀ ਤੁਹਾਨੂੰ ਕੋਈ ਸਲਾਹ ਦੇ ਜਾਂਦਾ ਕਿ ਯਾਰ ਸਾਡੇ ਫਲਾਣੇ ਨੂੰ ਇਹ ਪ੍ਰੋਬਲਮ ਹੋਈ ਸੀ, ਉਹ ਫਲਾਣੇ ਡੇਰੇ ਗਿਆ, ਉੱਥੋਂ ਠੀਕ ਹੋ ਕੇ ਆ ਗਿਆ, ਤਾਂ ਉਹ ਬੰਦਾ ਉੱਧਰ ਚਲਾ ਜਾਂਦਾ।
ਹਾਂਜੀ ਹਾਂਜੀ
ਇਹਦਾ ਕੀ ਕਾਰਨ ਲੱਗਦਾ ਤੁਹਾਨੂੰ?
ਮੈਂ ਦਿਲਬਾਗ ਜੀ, ਉਹੀ ਗੱਲ ਹੈ ਵੀ ਇਹ ਗੱਲਾਂ ਨਾ ਵਾਈਸ ਵਰਸਾ ਵੀ ਹੈਗੀਆਂ। ਜਿਵੇਂ ਮੈਂ ਕਿਹਾ ਸੀਗਾ ਵੀ ਜੇ ਡਾਕ ਵੀ ਇਹ ਮਨੋਰੋਗ ਦਾ ਇਲਾਜ ਬਾਬਿਆਂ ਕੋਲ ਨਹੀਂ ਹੈਗਾ ਤਾਂ ਡਾਕਟਰਾਂ ਕੋਲ ਵੀ ਨਹੀਂ ਹੈਗਾ, ਤਾਂ ਗੱਲ ਇਹ ਹੈਗੀ ਵੀ ਕਿਤੇ ਨਾ ਕਿਤੇ ਇਲਾਜ ਹੈਗਾ ਵੀ ਹੈ।
ਹੂੰ
ਇਲਾਜ ਹੈਗਾ ਕੀ ਹੈ? ਮੈਂ ਨਾ ਇੱਕ ਸਾਇੰਟੀਫਿਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ। ਇੱਕ ਨਾ ਪਲੈਸੀਬੋ ਇਫੈਕਟ ਹੁੰਦਾ।
ਹੂੰ
ਉਹਦੇ ਵਿੱਚ ਕੀ ਹੁੰਦਾ ਕਿ ਜਦੋਂ ਕੋਈ ਨਵੀਂ ਦਵਾਈ ਹੁੰਦੀ ਹੈ, ਦਵਾਈ ਬਣਦੀ ਹੈਗੀ ਹੈ, ਤਾਂ ਉਹਦੀ ਡੋਜ਼ ਜਿਹੜੀ ਹੁੰਦੀ ਹੈ ਉਹ ਸੈੱਟ ਕਰਨ ਵੇਲੇ ਨਾ ਉਹ ਐਕਸਪੈਰੀਮੈਂਟ ਕਰਦੇ ਆ ਹਿਊਮਨ ਬਾਡੀ 'ਤੇ ਵੀ ਇਹ ਕਿੰਨੀ ਡੋਜ਼ ਇਹਦੀ ਹੈਗੀ ਹੈ, ਉਹ ਸੈੱਟ ਕੀਤੀ ਜਾਵੇ ਕਿ ਉਹਦੀ ਜਿਹੜੀ ਬਿਮਾਰੀ ਹੈਗੀ ਹੈ ਠੀਕ ਹੋ ਜੇ ਇੰਨੀ ਕੁ ਡੋਜ਼ ਨਾਲ।
ਹੂੰ ਹੂੰ ਠੀਕ ਹੈ।
ਤਾਂ ਉਹਨੂੰ ਜਿਹੜੀ ਪਹਿਲੀ ਗੋਲੀ ਦਿੱਤੀ ਜਾਂਦੀ ਹੈ ਨਾ, ਉਸ 'ਚ ਨਾ ਮਤਲਬ ਕੋਈ ਕੈਮੀਕਲ ਨਹੀਂ ਹੁੰਦਾ, ਉਸ 'ਚ ਖਾਲੀ ਪਾਊਡਰ ਦੀ ਗੋਲੀ ਹੁੰਦੀ ਹੈ।
ਹੂੰ
ਉਹਨੂੰ ਗੋਲੀ ਦਿੱਤੀ ਜਾਂਦੀ ਹੈ ਅਤੇ ਉਹਨੂੰ ਕਿਹਾ ਜਾਂਦਾ ਵੀ ਇਹ ਗੋਲੀ ਜਿਹੜੀ ਹੈਗੀ ਹੈ, ਥੋੜ੍ਹਾ ਸਾਈਕੋਲੋਜੀਕਲ ਵੇ ਨਾਲ ਕਿਹਾ ਜਾਂਦਾ ਵੀ ਇਹ ਗੋਲੀ ਤੂੰ ਤਿੰਨ ਟਾਈਮ ਲੈਣੀ ਹੈਗੀ, ਠੰਡੇ ਪਾਣੀ ਨਾਲ ਲੈਣੀ ਹੈ, ਗਰਮ ਪਾਣੀ ਨਾਲ ਲੈਣੀ ਹੈ।
ਹੂੰ ਹੂੰ
ਅਤੇ ਫਿਰ ਉਸ ਤੋਂ ਅਗਲੇ ਦਿਨ ਮਰੀਜ਼ ਨੂੰ ਪੁੱਛਿਆ ਜਾਂਦਾ ਵੀ ਕੀ ਤੈਨੂੰ ਕੋਈ ਫਰਕ ਪਿਆ?
ਹੂੰ
ਤਾਂ ਉਹ ਮਰੀਜ਼ ਕਈ ਵਾਰੀ ਨਾ ਕਹਿ ਮਤਲਬ ਉਹ ਹੁਣ ਉਹ ਦਵਾਈ ਤਾਂ ਹੈ ਨਹੀਂ ਸੀ, ਪਾਊਡਰ ਦੀ ਗੋਲੀ ਸੀ, ਪਰ ਮਰੀਜ਼ ਦਾ ਜਿਹੜਾ ਜਵਾਬ ਹੁੰਦਾ ਹਮੇਸ਼ਾ ਹੀ ਇੰਨਾ ਇਹ ਹੁੰਦਾ ਕਿ ਮੈਂ ਦਸ ਪਰਸੈਂਟ ਜਾਂ ਪੰਦਰਾਂ ਪਰਸੈਂਟ ਠੀਕ ਹੋ ਗਿਆ।
ਹੂੰ ਠੀਕ ਹੋ ਗਿਆ।
ਇਹਨੂੰ ਕਹਿੰਦੇ ਆ ਪਲੈਸੀਬੋ ਇਫੈਕਟ, ਕਿ ਤੁਸੀਂ ਮਤਲਬ ਤੁਸੀਂ ਤੁਹਾਨੂੰ ਬਿਮਾਰੀ ਸੀ, ਤੁਸੀਂ ਤੁਹਾਨੂੰ ਡਾਕਟਰ ਨੇ ਦਵਾਈ ਦਿੱਤੀ, ਤੁਹਾਨੂੰ ਲੱਗਿਆ ਮੈਨੂੰ ਡਾਕਟਰ ਨੇ ਦਵਾਈ ਦਿੱਤੀ ਹੈ, ਤਾਂ ਤੁਸੀਂ ਉਸ ਹੌਸਲੇ ਨਾਲ ਹੀ ਦਸ ਪੰਦਰਾਂ ਪਰਸੈਂਟ ਠੀਕ ਹੋ ਗਏ।
ਹੂੰ ਹੂੰ ਹੂੰ
ਸੋ ਜਦੋਂ ਇਹ ਬਾਬਿਆਂ ਦੇ ਡੇਰਿਆਂ ਦੇ ਵਿੱਚ ਜਾਂਦੇ ਹੈਗੇ ਆ, ਤਾਂ ਉਹਨਾਂ ਨੂੰ ਲੱਗਦਾ ਕਿ ਬਾਬੇ ਨੇ ਮੇਰਾ ਝਾੜਾ ਕਰਤਾ ਤੇ ਇਹ ਝਾੜਾ ਦਾ ਟਰੀਟਮੈਂਟ ਸੀ ਤੇ ਹੁਣ ਮੈਂ ਠੀਕ ਹੋ ਜਾਊਂਗਾ।
ਹੂੰ ਹੂੰ ਦਸ ਪੰਦਰਾਂ ਪਰਸੈਂਟ ਉਹੀ ਇਫੈਕਟ ਜਿਹੜਾ ਉਧਰ ਸੀ ਇੱਧਰ ਵੀ ਕੰਮ ਕਰ ਗਿਆ।
ਕਈ ਵਾਰੀ ਮਤਲਬ ਛੋਟੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ, ਜਿਹੜੀਆਂ ਵੱਡੀਆਂ ਬਿਮਾਰੀਆਂ ਹੁੰਦੀਆਂ ਉਹ ਨਹੀਂ ਠੀਕ ਹੋ ਪਾਉਂਦੀਆਂ, ਜਿਹੜੀਆਂ ਬਿਮਾਰੀਆਂ ਹੀ ਛੋਟੀਆਂ ਹੁੰਦੀਆਂ।
ਹੂੰ
ਕਈ ਵਾਰੀ ਬਿਮਾਰੀਆਂ ਇਹੋ ਜਿਹੀਆਂ ਹੁੰਦੀਆਂ ਕਿ ਇੱਕ ਔਰਤ ਹੈਗੀ ਹੈਗੀ ਉਹ ਘਰੇ ਕਾਇਦਾ ਜੀ, ਜੇ ਪਿੰਡਾਂ ਦੇ ਵਿੱਚ ਥੋੜ੍ਹੀ ਜਿਹੜੀ ਬੈਕਵਰਡ ਲਾਈਫ ਦੀ ਆਪਾਂ ਜੇ ਗੱਲ ਕਰੀਏ ਤਾਂ ਉਹਨੂੰ ਮਤਲਬ ਘਰੋਂ ਨਿਕਲਣ ਦਾ ਮੌਕਾ ਨਹੀਂ ਮਿਲਦਾ, ਘਰ ਦੇ ਵਿੱਚ ਘਰ ਦੇ ਵਿੱਚੋਂ ਬੰਨੀ ਹੋਈ ਹੈ ਔਰਤ, ਉਹ ਬਾਜ਼ਾਰ ਜਾਣਾ ਚਾਹੁੰਦੀ ਹੈ, ਕਿਸੇ ਮੇਲੇ ਜਾਣਾ ਚਾਹੁੰਦੀ ਹੈ, ਕਿਸੇ ਗੁਰਦੁਆਰੇ ਮੰਦਰ ਜਾਣਾ ਚਾਹੁੰਦੀ ਹੈ, ਅਤੇ ਉਹ ਆਪਦੀ ਇੱਛਾ ਜ਼ਾਹਿਰ ਵੀ ਕਰਦੀ ਹੈ ਪਰ ਉਹਨੂੰ ਲਿਜਾਇਆ ਨਹੀਂ ਜਾਂਦਾ।
ਹੂੰ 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 ਹੂੰ
ਠੀਕ ਹੈ ਜੀ। ਉਹ ਕਿਤੇ ਨਾ ਕਿਤੇ ਜਦੋਂ ਫਿਰ ਉਹ ਬੱਸ 'ਚ ਜਾਂਦੀ ਹੈ, ਥੋੜ੍ਹਾ ਬਹੁਤ ਟਰੈਵਲ ਕਰਦੀ ਹੈ, ਬਾਬੇ ਕੋਲ ਜਾਂਦੀ ਹੈ, ਉੱਥੇ ਕੋਈ ਹੋਰ ਲੇਡੀਜ਼ ਨਾਲ ਗੱਲ ਕਰਦੀ ਹੈ, ਉਹਨਾਂ ਨੂੰ ਆਪਦੀ ਮਤਲਬ ਮਨ ਦੀ ਗੱਲ ਸ਼ੇਅਰ ਕਰਦੀ ਹੈ, ਤਾਂ ਮਨ ਹਲਕਾ ਹੋ ਜਾਂਦਾ।
ਮਨ ਗੱਲ ਜਿਵੇਂ ਨਾ ਮੈਂ ਇੱਕ ਤੁਹਾਨੂੰ ਗੱਲ ਦੱਸਦਾ ਕਿ ਮੈਂ ਨਾ ਇੱਕ ਦਿਨ ਗੂਗਲ ਤੇ ਦੇਖ ਰਿਹਾ ਸੀ ਕਿ ਜਿਹੜਾ ਮਰਦ ਆ ਨਾ, ਉਹ ਔਸਤਨ ਦਿਹਾੜੀ ਦੇ ਵਿੱਚ ਸੱਤ ਹਜ਼ਾਰ ਸ਼ਬਦ ਬੋਲਦਾ, ਤੇ ਜਿਹੜੀ ਔਰਤ ਆ ਉਹ ਬੋਲਦੀ ਹੈ ਵੀਹ ਹਜ਼ਾਰ ਸ਼ਬਦ, ਤੇ ਹੁਣ ਤੇਰਾਂ ਹਜ਼ਾਰ ਸ਼ਬਦ ਜ਼ਿਆਦੇ ਹੈ।
ਹੂੰ। ਹਾਂਜੀ। ਹਾਂਜੀ। ਉਹ ਜ਼ਿਆਦਾ ਹੋਣ ਦਾ ਕਾਰਨ ਇਹੀ ਹੈ ਜੀ।
ਕਿਤੇ ਨਾ ਕਿਤੇ ਤਾਂ ਬੋਲਣੇ ਹੀ ਨੇ ਨਾ ਉਹ ਫਿਰ।
ਹਾਂ ਹਾਂ, ਨਹੀਂ ਨਹੀਂ, ਉਹ ਜ਼ਿਆਦਾ ਹੋਣ ਦਾ ਕਾਰਨ ਵੀ ਕਿਤੇ ਨਾ ਇਹ ਹੈ ਵੀ ਉਹ ਸੱਤ ਹਜ਼ਾਰ ਸੁਣੇ ਵੀ ਨਹੀਂ ਜਾਂਦੇ ਨਾ, ਫਿਰ ਉਹ ਸੱਤ ਹਜ਼ਾਰ ਵੀਹ ਹਜ਼ਾਰ ਬਣ ਕੇ ਆਉਂਦੇ ਆ ਨਾ।
ਹਾਂ ਸਭ ਚਲੋ ਵੀਹ ਹਜ਼ਾਰ ਬਣ ਕੇ ਨਿਕਲਦੇ ਆ। ਵੀ ਮੈਨੂੰ ਇਹ ਲੱਗਦਾ ਫਿਰ ਵੀ ਜਿਹੜੇ ਉਹ ਜਿਹੜੇ ਸ਼ਬਦ ਨੇ, ਚਲੋ ਇਹ ਇੱਕ ਹੋ ਸਕਦਾ ਕੋਈ ਸਟੱਡੀ ਹੋਈ ਹੋਵੇ ਜਿੱਥੋਂ ਮੈਂ ਪੜ੍ਹਿਆ ਸੀਗਾ ਇਹ ਗੱਲ, ਪਰ ਉਹ ਜਿਹੜੇ ਵੀਹ ਹਜ਼ਾਰ ਸ਼ਬਦ ਜਿਹੜੇ ਆਪਾਂ ਕਹਿੰਦੇ ਆ ਕਿ ਉਹ ਜਿਵੇਂ ਇੱਕ ਅਕਸਰ ਹੀ ਇਹ ਨਾ ਔਰਤਾਂ ਬਾਰੇ ਗੱਲ ਕਹੀ ਜਾਂਦੀ ਕਹੀ ਕਹੀ ਜਾਂਦੀ ਹੈ, ਇਹ ਮੈਂ ਬਹੁਤ ਵਾਰੀ ਪਿੰਡਾਂ ਸੁਣਿਆ ਕਿ ਚਲੋ ਜੀ ਉਹ ਇਕੱਠੀਆਂ ਹੋ ਗਈਆਂ, ਫਿਰ ਉਹਨੇ ਆਪਦਾ ਢਿੱਡ ਹੌਲਾ ਕਰ ਲਿਆ, ਹਾਂ ਹਨਾ, ਵੀ ਇਹ ਮਤਲਬ ਇੱਕ ਤਰੀਕਾ, ਜਿਵੇਂ ਤੁਸੀਂ ਕਿਹਾ ਵੀ ਉੱਥੇ ਇਕੱਲੇ ਬਾਬੇ ਦਾ ਇਫੈਕਟ ਨਹੀਂ ਹੈਗਾ ਕਿ ਉਹ ਡੇਰੇ ਗਈ, ਉਹ ਡੇਰੇ ਟਰੈਵਲ ਕਰਕੇ ਗਈ, ਕਿਸੇ ਹੋਰ ਔਰਤਾਂ ਦੇ ਨਾਲ ਗਈ, ਉੱਥੇ ਕਿਸੇ ਪਿੰਡਾਂ ਦੀਆਂ ਹੋਰ ਔਰਤਾਂ ਮਿਲੀਆਂ, ਉਹਨਾਂ ਨੇ ਆਪਦੀਆਂ ਸਮੱਸਿਆਵਾਂ ਨੂੰ ਡਿਸਕਸ ਕਰਿਆ।
ਹਾਂ, ਕਿਤੇ ਨਾ ਕਿਤੇ। ਹਾਂਜੀ। ਹਾਂਜੀ। ਢਿੱਡ ਹੌਲਾ ਕਰ ਲਿਆ। ਬਿਲਕੁਲ। ਪਹਿਲੀ ਗੱਲ ਦਿਲਬਾਗ ਜਿਹੜੀ ਹਾਊਸ ਵਾਈਫ ਹੈਗੀ ਉਹਨੂੰ ਛੁੱਟੀ ਤਾਂ ਮਿਲਦੀ ਨਹੀਂ ਕੰਮ ਤੋਂ, ਇਸੇ ਬਹਾਨੇ ਉਹਨੂੰ ਇੱਕ ਦਿਨ ਛੁੱਟੀ ਵੀ ਮਿਲੀ, ਛੁੱਟੀ ਮਿਲੀ, ਉਹਦੇ ਸਰੀਰ ਨੂੰ ਆਰਾਮ ਮਿਲਿਆ, ਉਹਦੇ ਦਿਮਾਗ ਨੂੰ ਆਰਾਮ ਮਿਲਿਆ।
ਛੁੱਟੀ ਵੀ ਮਿਲ ਜਾਂਦੀ ਹੈ, ਅੱਛਾ, ਫਿਰ ਬਾਬਿਆਂ ਨੇ ਮੈਂ ਨਾ ਦੇਖਿਆ ਵੀ ਬਾਬੇ ਮਤਲਬ ਕੁਛ ਮਤਲਬ ਘਰਦਿਆਂ ਨੂੰ ਕੀ ਕਹਿੰਦੇ ਨੇ ਵੀ ਭਾਈ ਇਹਨੂੰ ਨਾ ਤੁਸੀਂ ਪੰਜ ਸੱਤ ਦਿਨ ਇਹ ਤੋਂ ਕੰਮ ਨਾ ਲਿਓ, ਇਹ ਤੋਂ ਕੰਮ ਨਾ ਕਰਾਇਓ, ਠੀਕ ਹੈ, ਇਹਨੂੰ ਆਰਾਮ ਕਰਨ ਦਿਓ।
ਹਾਂ, ਆਰਾਮ ਕਰਨ ਦਿਓ,
ਇੱਕ ਇਹ ਜਿਹੜਾ ਕੁਝ ਖਾਣਾ ਪੀਣਾ ਚਾਹੁੰਦੀ ਹੈ ਤੇ ਮਨਪਸੰਦ ਉਹ ਇਹਨੂੰ ਲਿਆ ਕੇ ਦਿਓ, ਜੇ ਕੋਈ ਇਹਨੇ ਸੂਟ ਪਹਿਨਣਾ ਇਹਦੇ ਮਨਪਸੰਦ ਇਹਨੂੰ ਸੂਟ ਵੀ ਬਣਾ ਦਿਓ। ਹੁਣ ਬਾਬਾ ਉਹ ਸਾਰੀ ਚੀਜ਼ ਫੜੀ ਬੈਠਾ ਠੀਕ ਹੈ, ਵੀ ਜਿੱਥੋਂ ਉਹਨੇ ਇਲਾਜ ਕਰਨਾ, ਤੇ ਉਹ ਇਹੀ ਚੀਜ਼ ਉਹ ਬੀਬੀ ਚਾਹੁੰਦੀ ਸੀ,
ਫੜੀ ਬੈਠਾ, ਇਹੀ ਚੀਜ਼ ਔਰਤ ਚਾਹੁੰਦੀ ਸੀ। ਤੇ ਜੇ ਇਹਨਾਂ ਗੱਲਾਂ ਨੂੰ ਪਹਿਲਾਂ ਹੀ ਸਮਝ ਲਿਆ ਜਾਵੇ ਤਾਂ ਬਾਬਿਆਂ ਦੇ ਜਾਣ ਦੀ ਲੋੜ ਤਾਂ ਜਿਹੜੀ ਮਨੋਰੋਗ ਹੈਗੇ ਆ ਉਹ ਪੈਦਾ ਹੀ ਨਾ ਹੋਣ,
ਲੋੜ ਹੀ ਨਾ ਪਵੇ, ਪੈਦਾ ਹੀ ਨਾ ਹੋਣ। ਇਸ ਤੋਂ ਇਲਾਵਾ ਹੋਰ ਤੁਹਾਨੂੰ ਕੀ ਲੱਗਦਾ ਵੀ ਹੋਰ ਵੀ ਕੋਈ ਕਾਰਨ ਹੈਗੇ ਆ?
ਤੇ ਦਿਲਬਾਗ ਜੀ, ਮੈਂ ਇੱਕ ਬਿਮਾਰੀ ਦਾ ਹੋਰ ਜ਼ਿਕਰ ਕਰਨਾ ਚਾਹੂੰਗਾ, ਇੱਕ ਬਿਮਾਰੀ ਹੈ ਹਿਸਟੀਰੀਆ।
ਹੂੰ
ਇਹ ਹਿਸਟੀਰੀਆ ਦੇ ਵਿੱਚ ਕੀ ਹੁੰਦਾ ਹੈਗਾ ਕਿ ਜਿਹੜੀਆਂ ਇਹ ਜਿਹੜੀ ਬਿਮਾਰੀ ਹੈ ਨਾ, ਇਹ ਜ਼ਿਆਦਾਤਰ ਜਵਾਨ ਕੁੜੀਆਂ ਨੂੰ ਹੁੰਦੀ ਹੈ, ਸੋਲਾਂ ਸਤਾਰਾਂ ਸਾਲ ਦੀ ਉਮਰ ਦੇ ਵਿੱਚ, ਜਦੋਂ ਬਾਡੀ ਦੇ ਵਿੱਚ ਹਾਰਮੋਨਲ ਚੇਂਜਸ ਆਉਂਦੇ ਹੈਗੇ ਆ।
ਹੂੰ
ਤੁਸੀਂ ਦੇਖੋਗੇ ਵੀ ਜਦੋਂ ਇਹ ਉਮਰ ਹੁੰਦੀ ਹੈ ਹਨਾ, ਜਿਹਨੂੰ ਬਾਲੀ ਉਮਰ ਵੀ ਕਿਹਾ ਜਾਂਦਾ ਹੈਗਾ, ਤਾਂ ਉਹ ਕਿਸੇ ਗੱਲ ਕਰਕੇ ਕਿਹਾ ਜਾਂਦਾ ਹੈਗਾ, ਮਤਲਬ ਇਸ ਉਮਰ ਦੇ ਵਿੱਚ ਹਾਰਮੋਨਸ ਚੇਂਜ ਹੁੰਦੇ ਆ, ਤਾਂ ਸਰੀਰ ਦੀਆਂ ਥੋੜ੍ਹੀਆਂ ਜਿਹੀਆਂ ਜ਼ਰੂਰਤਾਂ, ਮਨ ਦੀਆਂ ਜ਼ਰੂਰਤਾਂ ਜਾਂ ਦਿਮਾਗ ਦੀਆਂ ਸਾਡੀ ਜਾਂ ਰੂਹ ਦੀ ਖੁਰਾਕ ਕਹਿ ਲਓ ਵੀ ਉਹ ਬਦਲ ਜਾਂਦੀ ਹੈ।
ਹੂੰ
ਹਨਾ। ਤੇ ਪਰ ਇਹ ਚੀਜ਼ਾਂ ਮਤਲਬ ਪਹਿਲਾਂ ਕੀ ਹੁੰਦਾ ਸੀਗਾ ਵੀ ਛੋਟੀ ਉਮਰ ਦੇ ਵਿੱਚ ਵਿਆਹ ਹੋ ਜਾਂਦੇ ਸੀਗੇ।
ਹੂੰ
ਤੁਸੀਂ ਸਮਝ ਰਹੇ ਹੋਵੋਗੇ ਕਿ ਮੈਂ ਕੀ ਕਹਿਣਾ ਚਾਹੁੰਦਾ।
ਜੀ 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 ਜੀ।
ਤਾਂ ਪਹਿਲਾਂ ਜਿਹੜੇ ਵਿਆਹ ਸੀਗੇ ਸੋਲਾਂ ਸਾਲ ਦੀ ਉਮਰ ਦੇ ਵਿੱਚ ਹੋ ਜਾਂਦੇ ਸੀਗੇ, ਤਾਂ ਜਿਹੜੀਆਂ ਕੁੜੀਆਂ ਜਾਂ ਮਰਦ ਹੈਗੇ ਆ, ਤਾਂ ਉਹਨਾਂ ਦੀਆਂ ਜਿਹੜੀਆਂ ਜਿਹੜੇ ਸੈਕਸੁਅਲ ਡਿਜ਼ਾਇਰ ਸੀਗੇ ਜਾਂ ਸੈਕਸੁਅਲ ਇੱਛਾਵਾਂ ਸੀਗੀਆਂ, ਉਹ ਟਾਈਮ ਸਿਰ ਹੀ ਪੂਰੀਆਂ ਹੋ ਜਾਂਦੀਆਂ ਸੀ। ਜਦੋਂ ਫੁੱਟਣੀਆਂ ਸ਼ੁਰੂ ਹੁੰਦੀਆਂ ਸੀ ਉਦੋਂ ਹੀ ਪੂਰੀਆਂ ਹੋ ਜਾਂਦੀਆਂ ਸੀ।
ਹੂੰ
ਪਰ ਅੱਜ ਕੱਲ੍ਹ ਵਿਆਹ ਜਿਹੜੇ ਹੈਗੇ ਆ ਵੀ ਲੇਟ ਹੋ ਰਹੇ ਹੈਗੇ ਆ, ਵੱਡੀਆਂ ਉਮਰਾਂ ਦੇ ਵਿੱਚ ਹੋ ਰਹੇ ਹੈਗੇ ਆ। ਤਾਂ ਉਹ ਪੀਰੀਅਡ ਜਿਹੜਾ ਕੱਢਣਾ ਪੈਂਦਾ ਹੈਗਾ ਵੀ ਸਾਡੇ ਸਮਾਜ ਦੇ ਵਿੱਚ ਬੰਦਿਸ਼ਾਂ ਇੰਨੀਆਂ ਹੈਗੀਆਂ ਕਿ ਉਸ ਤਰ੍ਹਾਂ ਦਾ ਕਲਚਰ ਨਹੀਂ ਹੈਗਾ ਕਿ ਤੁਸੀਂ ਵਿਆਹ ਤੋਂ ਪਹਿਲਾਂ ਵੀ ਆਪਦੀਆਂ ਇਹਨਾਂ ਇੱਛਾਵਾਂ ਨੂੰ ਪੂਰਾ ਕਰ ਸਕੋ, ਸਾਡਾ ਸਮਾਜ ਜਿਹੜਾ ਮਾਨਤਾ ਨਹੀਂ ਦਿੰਦਾ।
ਹੂੰ
ਫਿਰ ਉਹ ਬਿਮਾਰੀ ਦਾ ਰੂਪ ਲੈ ਲੈਂਦੀਆਂ, ਕੁੜੀਆਂ ਨੂੰ ਹਿਚਕੀਆਂ ਲੱਗ ਜਾਂਦੀਆਂ।
ਹੂੰ
ਪਰ ਡਾਕਟਰਾਂ ਨੂੰ ਪਤਾ ਹੁੰਦਾ ਕਿ ਕਾਰਨ ਕੀ ਹੈ। ਜਦੋਂ ਉਸ ਤਰ੍ਹਾਂ ਦਾ ਕੇਸ ਡਾਕਟਰਾਂ ਕੋਲ ਜਾਂਦਾ ਤਾਂ ਡਾਕਟਰ ਕੀ ਸਲਾਹ ਦਿੰਦੇ ਆ ਵੀ ਇਹਦਾ ਵਿਆਹ ਕਰ ਦਿਓ ਜੀ।
ਹੂੰ
ਮਤਲਬ ਡਾਕਟਰਾਂ ਨੂੰ ਪਤਾ ਹੁੰਦਾ ਵੀ ਉਹਨੂੰ ਲੋੜ ਕਿਸੇ ਹੋਰ ਚੀਜ਼ ਦੀ ਹੈ, ਤੇ ਉਹ ਜਦੋਂ ਉਹਦੀ ਪੂਰਤੀ ਨਹੀਂ ਹੋ ਰਹੀ ਤਾਂ ਉਹ ਕਿਸੇ ਹੋਰ ਰੂਪ ਦੇ ਵਿੱਚ ਬਾਹਰ ਆ ਰਹੀ ਹੈ।
ਹੂੰ
ਤਾਂ ਉਹ ਸਿੰਪਟਮਸ ਹੁੰਦੇ ਆ ਇਸ ਗੱਲਾਂ ਨੂੰ ਮਤਲਬ ਪਛਾਣਨ ਦੇ।
ਠੀਕ ਹੈ। ਇਸ ਤੋਂ ਇਲਾਵਾ ਤੁਹਾਨੂੰ ਹੋਰ ਕੀ ਲੱਗਦਾ ਹੈ ਕਿ ਜਿਹੜੇ ਮਰਦ ਜਾਂਦੇ ਨੇ, ਚਲੋ ਔਰਤਾਂ ਦੀ ਆਪਾਂ ਸਾਈਕੋਲੋਜੀ ਸਮਝ ਲਈ ਕਿ ਆਹ ਕਾਰਨ ਨੇ, ਕਿ ਮਰਦਾਂ ਦੇ ਜਾਣ ਦਾ ਕੀ ਕਾਰਨ ਹੈ ਕਿ ਬਹੁਤ ਸਾਰੇ ਮਰਦ ਵੀ ਹੈਗੇ ਆ ਜਿਹੜੇ ਉਹ ਮਤਲਬ ਡੇਰਿਆਂ ਵੱਲ ਨੂੰ ਰੁੱਖ ਕਰਦੇ ਆ?
ਹਾਂਜੀ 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 ਇਹ ਵੀ ਚੰਗੀ ਚੰਗਾ ਸਵਾਲ ਹੈ। ਦੇਖੋ ਭਾਜੀ ਮਰਦ, ਦੇਖੋ ਮੈਂ ਪਿਛਲੇ ਵੀ ਇੱਕ ਪੋਡਕਾਸਟ ਦੇ ਵਿੱਚ ਕਿਹਾ ਸੀਗਾ ਕਿ ਜਿਹੜਾ ਸਾਡਾ ਵਰਕ ਕਲਚਰ ਹੈ ਨਾ, ਸੋਸ਼ਲ ਸੁਸਾਇਟੀ ਦਾ ਜਿਹੜਾ ਕਲਚਰ ਹੈ ਕਿ ਜਿਹੜਾ ਮਰਦ ਹੈਗਾ, ਦੇਖੋ ਜ਼ਮਾਨਾ ਬਦਲ ਚੁੱਕਿਆ, ਟਾਈਮ ਬਦਲ ਚੁੱਕਿਆ ਵੀ ਅਸੀਂ ਜ਼ਰੂਰਤਾਂ ਦੀ ਰੇਸ ਚੋਂ ਨਿਕਲ ਕੇ ਸਹੂਲਤਾਂ ਦੀ ਰੇਸ ਦੇ ਵਿੱਚ ਆ ਚੁੱਕੇ।
ਹੂੰ
ਤਾਂ ਜਿਹੜਾ ਮਰਦ ਹੈਗਾ ਉਹ ਇਕੱਲਾ ਕਮਾ ਕੇ ਪੰਜ ਜਣੇ ਦੀ ਜ਼ਰੂਰਤਾਂ ਤਾਂ ਪੂਰੀਆਂ ਕਰ ਸਕਦਾ, ਉਹਨਾਂ ਦੇ ਸ਼ੌਂਕ ਪੂਰੇ ਨਹੀਂ ਕਰ ਸਕਦਾ, ਉਹਨਾਂ ਦੇ ਖੁਆਇਸ਼ਾਂ ਪੂਰੀਆਂ ਨਹੀਂ ਕਰ ਸਕਦਾ ਜਿਹੜੀਆਂ ਵੱਡੀਆਂ ਵੱਡੀਆਂ ਅੱਜ ਕੱਲ੍ਹ ਵੀ ਹਰ ਬੰਦੇ ਨੇ ਆਈਫੋਨ ਲੈਣਾ ਹੈਗਾ।
ਤਾਂ ਉਹਨੂੰ ਦੇਖੋ, ਜੇ ਉਹ ਜ਼ਰੂਰਤਾਂ ਪੂਰੀਆਂ ਕਰਨ ਲਈ ਅੱਠ ਘੰਟੇ ਕੰਮ ਕਰਨਾ ਪੈਂਦਾ ਸੀ, ਤਾਂ ਸਹੂਲਤਾਂ ਉਹ ਬਾਰਾਂ ਘੰਟੇ ਕੰਮ ਕਰਕੇ ਵੀ ਨਹੀਂ ਦੇ ਪਾ ਰਿਹਾ ਆਪਦੇ ਪਰਿਵਾਰ ਨੂੰ।
ਹੂੰ।
ਤੇ ਜਿਹੜਾ ਹੁਣ ਇੱਥੇ ਕਲਚਰ ਕੀ ਹੈ, ਇੱਥੇ ਕਲਚਰ ਅੱਜ ਵੀ ਉਹੀ ਹੈ ਕਿ ਘਰ ਦੇ ਵਿੱਚ ਕਮਾਉਣ ਵਾਲਾ ਇੱਕ ਹੈ, ਖਾਣ ਵਾਲੇ ਪੰਜ ਹੈ। ਉਹ ਆਪਣੀਆਂ ਜ਼ਰੂਰਤਾਂ ਪੂਰੀਆਂ ਨਹੀਂ ਕਰ ਪਾਉਂਦਾ, ਮਤਲਬ ਸਹੂਲਤਾਂ ਵਾਲੀ ਜ਼ਿੰਦਗੀ ਨਹੀਂ ਦੇ ਪਾਉਂਦਾ ਪਰਿਵਾਰ ਨੂੰ, ਤਾਂ ਉਹ ਵੀ ਸਟ੍ਰੈਸ ਰਹਿ ਰਹਿਣ ਲੱਗ ਜਾਂਦਾ ਹੈ। ਉਹਦੀ ਉਹਦੀ ਉਹਦਾ ਦੁੱਖ ਤਕਲੀਫ ਹੀ ਨਹੀਂ ਸਮਝਿਆ ਜਾਂਦਾ, ਫਿਰ ਉਹ ਨਸ਼ਿਆਂ ਦਾ ਸਹਾਰਾ ਲੈਣ ਲੱਗ ਜਾਂਦਾ, ਸ਼ਰਾਬ ਪੀਣ ਲੱਗ ਜਾਂਦਾ। ਤੇ ਪੈਸੇ ਨਾਲ ਜਿਹੜੀਆਂ ਮਤਲਬ ਜ਼ਰੂਰਤਾਂ ਦੀ ਪੂਰਤੀ ਪਹਿਲੇ ਹੀ ਨਹੀਂ ਹੋ ਰਹੀ ਸੀ ਸਹੂਲਤਾਂ ਦੀ, ਤਾਂ ਉਹ ਪੈਸਾ ਫਿਰ ਹੋਰ ਘਟਣ ਲੱਗ ਜਾਂਦਾ ਜਦੋਂ ਸ਼ਰਾਬ ਤੇ ਖਰਚਾ ਹੋਣ ਲੱਗ ਜਾਂਦਾ।
ਹੂੰ ਹੂੰ।
ਤਾਂ ਫਿਰ ਉਹ ਉਹ ਵੀ ਫਿਰ ਉਹਨੂੰ ਵੀ ਮਤਲਬ ਸ਼ਰਾਬੀ ਦਾ ਜਾਂ ਨਸ਼ੇੜੀ ਦਾ ਟੈਗ ਲਾ ਦਿੱਤਾ ਜਾਂਦਾ, ਸਮੱਸਿਆ ਉਹਦੀ ਵੀ ਨਹੀਂ ਸਮਝੀ ਜਾਂਦੀ ਵੀ ਐਕਚੁਅਲੀ ਇਹ ਤਕਲੀਫ ਕਿਉਂ ਹੈ, ਨਸ਼ੇ ਵੱਲ ਕਿਉਂ ਗਿਆ।
ਹੂੰ ਹੂੰ।
ਫਿਰ ਉਹ ਵੀ ਕਹਿੰਦੇ ਵੀ ਕਸਰ ਆ ਗਈ, ਚਲੋ ਜੀ ਬਾਬਾ ਜੀ ਦੇ ਲੈ ਜਾਓ।
ਹੂੰ। ਕਿ ਇਹਦੇ ਵਿੱਚ ਮੈਂ ਇੱਕ ਹੋਰ ਗੱਲ ਜੋੜਨੀ ਚਾਹੁੰਦਾ ਚਾਹੁੰਦਾ ਸੀ ਕਿ ਸਾਡੇ ਜਿਹੜੇ ਲੋਕ ਨੇ ਜਿਹੜੇ ਬਹੁਤੇ ਤਰਕਸ਼ੀਲ ਹੋ ਜਾਂਦੇ ਆ, ਤਾਂ ਤਰਕਸ਼ੀਲ ਬਿਲਕੁਲ ਉਹ ਮਤਲਬ ਗੱਲਾਂ ਨੂੰ ਨਕਾਰਨਾ ਹੀ ਸ਼ੁਰੂ ਕਰ ਦਿੰਦੇ ਆ ਕਿ ਜਿਹੜਾ ਕੋਈ ਬੰਦਾ ਡੇਰੇ ਜਾਂਦਾ, ਜਿਹੜੇ ਤੁਸੀਂ ਮਨੋਵਿਗਿਆਨਕ ਕਾਰਨ ਦੱਸੇ ਆ, ਠੀਕ ਹੈ, ਉਹ ਜਮਾਂ ਹੀ ਉਹਨਾਂ ਨੂੰ ਨਕਾਰਨਾ ਹੀ ਸ਼ੁਰੂ ਕਰ ਦਿੰਦੇ ਆ, ਠੀਕ ਹੈ, ਜਿਹਦੇ ਕਰਕੇ ਕਈ ਵਾਰੀ ਮਤਲਬ ਕਈ ਵਾਰੀ ਤਾਂ ਲੜਾਈਆਂ ਵਾਲੇ ਸੀਨ ਵੀ ਬਣਨੇ ਬਣ ਬਣ ਜਾਂਦੇ ਆ ਕਈ ਵਾਰ ਪਿੰਡਾਂ ਦੇ ਵਿੱਚ।
ਹਾਂਜੀ,
ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਉਹ ਉਹਨਾਂ ਦਾ ਆਪਦਾ ਨਜ਼ਰੀਆ ਐਡੀ ਛੇਤੀ ਬਿਲਕੁਲ ਮਤਲਬ ਛੱਤੀ ਡਿਗਰੀ ਤੇ ਬਦਲ ਜਾਂਦਾ ਉਹ ਨਜ਼ਰੀਆ?
ਦਿਲਬਾਗ ਜੀ, ਕਿਤੇ ਨਾ ਕਿਤੇ ਦੇਖੋ, ਜਿਹੜੇ ਲੋਕ ਨਾਸਤਿਕ ਹੁੰਦੇ ਆ ਜਾਂ ਜਿਹੜੇ ਲੋਕ ਧਰਮ ਨਾਲੋਂ ਟੁੱਟਦੇ ਆ ਜਾਂ ਜਿਹੜੇ ਸਮਾਜਿਕ ਮਾਨਤਾਵਾਂ ਨਾਲੋਂ ਟੁੱਟਦੇ ਆ, ਕਿਤੇ ਨਾ ਕਿਤੇ ਦੇਖੋ ਉਹਨਾਂ ਚੀਜ਼ਾਂ ਨੇ ਉਹਨਾਂ ਦਾ ਨੁਕਸਾਨ ਕੀਤਾ ਹੁੰਦਾ, ਕਿਸੇ ਨਾ ਕੋਈ ਵੱਡਾ ਨੁਕਸਾਨ ਕੀਤਾ ਹੁੰਦਾ।
ਹੂੰ ਹੂੰ।
ਮੰਨ ਲਓ ਕੋਈ ਪੇਸ਼ੈਂਟ ਹੁੰਦਾ ਉਹਨਾਂ ਦੇ ਘਰ ਦੇ ਵਿੱਚ, ਹਨਾ, ਵੀ ਉਹ ਹੁਣ ਹੈਗਾ ਤਾਂ ਮਨੋਰੋਗੀ ਸੀਗਾ।
ਹੂੰ
ਜਿਵੇਂ ਮੈਂ ਕਿਹਾ ਕਿ ਡੇਰਿਆਂ 'ਚ ਜਾ ਕੇ ਛੋਟੀਆਂ ਸਮੱਸਿਆਵਾਂ ਤਾਂ ਹੱਲ ਹੋ ਜਾਂਦੀਆਂ, ਵੱਡੀਆਂ ਨਹੀਂ ਹੁੰਦੀਆਂ।
ਵੱਡੀਆਂ ਨਹੀਂ ਹੁੰਦੀਆਂ।
ਉਹ ਮਨੋਰੋਗੀ ਸੀਗਾ, ਉਹਦਾ ਟ੍ਰੀਟਮੈਂਟ ਹੋਣਾ ਚਾਹੀਦਾ ਸੀ ਡਾਕਟਰਾਂ ਤੋਂ, ਇਲਾਜ ਹੋਣਾ ਚਾਹੀਦਾ ਡਾਕਟਰਾਂ ਤੋਂ।
ਹੂੰ।
ਠੀਕ ਹੈ ਜੀ। ਤੇ ਜਿਵੇਂ ਮੈਂ ਕਿਹਾ ਵੀ ਮਨੋਰੋਗ ਠੀਕ ਨਹੀਂ ਹੁੰਦੇ, ਐਕਚੁਅਲੀ ਮਨੋਰੋਗ ਠੀਕ ਤਾਂ ਘਰ ਦੇ ਐਨਵਾਇਰਮੈਂਟ ਨਾਲ ਹੁੰਦੇ ਆ।
ਹੂੰ।
ਵੀ ਮਰੀਜ਼ ਦੀ ਜਿਹੜੀ ਬਿਮਾਰੀ ਹੈ, ਜਿਵੇਂ ਮੈਂ ਕਿਹਾ ਵੀ ਉਹਦਾ ਕਰਜ਼ਾ ਲਊਗਾ ਤਾਂ ਠੀਕ ਹੋਊਗਾ, ਨਹੀਂ ਉਹ ਸਾਰੀ ਉਮਰ ਦਵਾਈਆਂ ਖਾਈ ਜਾਊਗਾ।
ਹੂੰ।
ਉਹ ਦਵਾਈਆਂ ਤੇ ਟਿਕ ਜੂਗਾ, ਡਾਕਟਰ ਉਹਨੂੰ ਸਟੇਬਲ ਕਰ ਦੂਗਾ, ਬਿਮਾਰੀ ਉਹਦੀ ਅੱਗੇ ਨਹੀਂ ਵਧਣ ਦਊਗਾ। ਤੁਹਾਨੂੰ ਦੇਖਣ 'ਚ ਲੱਗੂਗਾ ਮਾਨਸਿਕ ਰੋਗੀ ਨਹੀਂ ਹੈਗਾ, ਪਰ ਉਹ ਹੈਗਾ ਤਾਂ ਹੈ ਨਾ।
ਬਿਲਕੁਲ।
ਠੀਕ ਹੈ। ਤਾਂ ਉਸ ਤਰ੍ਹਾਂ ਦੇ ਕੁਝ ਕੇਸ ਹੁੰਦੇ ਆ ਜਿਹੜੇ ਡਾਕਟਰਾਂ ਕੋਲ ਜਾਣੇ ਚਾਹੀਦੇ ਸੀਗੇ ਤੇ ਚਲੇ ਜਾਂਦੇ ਬਾਬਿਆਂ ਕੋਲੇ ਤੇ ਉਹ ਵਿਗੜ ਜਾਂਦੇ ਆ।
ਹੂੰ।
ਤੇ ਜਿੱਥੋਂ ਕਿ ਫਿਰ ਉਹਨਾਂ ਦਾ ਜਿਹੜਾ ਗੁੱਸਾ ਹੈਗਾ, ਉਹਨਾਂ ਦੇ ਮਨ 'ਚ ਕਿ ਗੁੱਸਾ ਪੈਦਾ ਹੋ ਜਾਂਦਾ ਵੀ ਜੇ ਇਸ ਬੰਦੇ ਦਾ ਡਾਕਟਰ ਕੋਲੇ ਇਲਾਜ ਹੋਇਆ ਹੁੰਦਾ, ਇਹ ਬੰਦਾ ਬਾਬਿਆਂ ਕੋਲੇ ਨਾ ਲੈ
ਹੂੰ ਪਰ ਇਹ ਗੱਲ ਤਾਂ ਡਾਕਟਰ ਵਾਲੇ ਕੇਸ 'ਚ ਵੀ ਢੁਕਦੀ ਹੈ ਕਿ ਸਾਰੇ ਸੌ ਪਰਸੈਂਟ ਕੇਸ ਆ ਜਿਹੜੇ ਉਹ ਤਾਂ ਡਾਕਟਰਾਂ ਤੋਂ ਵੀ ਨਹੀਂ ਹੱਲ ਹੁੰਦੇ।
ਹਾਂਜੀ।
ਕਲੇਸ਼ ਤਾਂ ਉੱਥੇ ਵੀ ਪੈਣੇ ਸ਼ੁਰੂ ਹੋ ਜਾਂਦੇ ਆ। ਬਹੁਤ ਸਾਰੇ ਜਦੋਂ ਮਰੀਜ਼ਾਂ ਦੀ ਡੈਥ ਹੁੰਦੀ ਹੈ ਤਾਂ ਕਈ ਵਾਰੀ ਲੋਕ ਅੱਗੇ ਵੱਧ ਕੇ ਕਹਿੰਦੇ ਆ ਕਿ ਜੀ ਸਾਡੇ ਮਰੀਜ਼ ਨੂੰ ਗਲਤ ਦਵਾਈ ਦੇਤੀ। ਫਿਰ ਇਹ ਗੱਲ ਤਾਂ ਦੋਨੇ ਪਾਸੇ ਢੁਕਦੀ ਹੈ।
ਦੇਖੋ ਦਿਲਬਾਗ ਜੀ, ਜਿਹੜਾ ਬੰਦਾ ਥੋੜਾ ਜਿਹਾ ਤਰਕਸ਼ੀਲ ਹੁੰਦਾ ਹੈ ਜਾਂ ਵਿਗਿਆਨਿਕ ਵਿਚਾਰਾਂ ਦਾ ਬੰਦਾ, ਉਹ ਇਹ ਗੱਲ ਤਾਂ ਸਮਝਦਾ ਹੀ ਹੈਗਾ ਨਾ ਕਿ ਜੇ ਬਾਬੇ ਕੋਲ ਜੇ ਕੋਈ ਬੰਦਾ ਜਾ ਕੇ ਠੀਕ ਹੋ ਰਿਹਾ ਹੈਗਾ ਤਾਂ ਉਹਦੇ 'ਚ ਕੋਈ ਸ਼ਕਤੀ ਨਹੀਂ ਹੈਗੀ, ਕੋਈ ਜਾਦੂ ਨਹੀਂ ਹੈਗਾ, ਕੋਈ ਟੂਣਾ ਨਹੀਂ ਹੈਗਾ। ਜਿਵੇਂ ਮੈਂ ਕਿਹਾ ਪਲੈਸੀਬੋ ਇਫੈਕਟ ਹੁੰਦਾ, ਉਹ ਸਮਝਦੇ ਵੀ ਇਹਦੇ 'ਚ ਮਨੋਵਿਗਿਆਨਿਕ ਕਾਰਨ ਹੈਗੇ ਆ, ਤਾਂ ਕਰਕੇ ਵੀ ਉਹ ਕਹਿੰਦੇ ਆ ਵੀ ਤੁਸੀਂ ਮਨੋਵਿਗਿਆਨ ਨੂੰ ਹੀ ਸਮਝ ਲਓ ਇਹਨਾਂ ਕੋਲ ਜਾਣ ਦੀ ਬਜਾਏ।
ਹੂੰ ਹੂੰ।
ਪਰ ਉਹਦੇ ਲਈ ਉਹ
ਪਰ ਪਰ ਕੀ ਹੁੰਦਾਗਾ ਕਿ ਤਰਕਸ਼ੀਲਾਂ ਦੇ ਵਿੱਚ ਵੀ ਕੀ ਹੁੰਦਾਗਾ ਕਿ ਜਿਹੜੀ ਗੱਲ ਹੈਗੀ, ਜਿਹੜਾ ਉਹਨਾਂ ਦਾ ਪ੍ਰਚਾਰ ਹੈਗਾ ਹੈਗਾ ਉਹਨਾਂ ਦੇ ਸਬਜੈਕਟ ਦਾ, ਉਹ ਪ੍ਰਚਾਰ ਮਨੋਵਿਗਿਆਨਿਕ ਤਰੀਕੇ ਨਾਲ ਨਹੀਂ ਕੀਤਾ ਜਾਂਦਾ। ਉਹ ਵੀ ਇੱਕ ਲਕੀਰ ਖਿੱਚ ਦਿੰਦੇ ਆ do and ਡੋਂਟਸ ਦੀ ਵੀ ਆਹ ਕਰਨਾ, ਆਹ ਨਹੀਂ ਕਰਨਾ।
ਨਹੀਂ, ਮੈਂ ਉਹੀ ਗੱਲ ਕਹਿਣ ਲੱਗਾ ਸੀ ਨਾ, ਮੈਂ ਤਰਕਸ਼ੀਲਾਂ ਨੂੰ ਇੱਕ ਗੱਲ ਦੇਖੀ ਹੈ, ਉਹ ਆਪਣੀ ਗੱਲ ਦਾ ਪ੍ਰਚਾਰ ਕਰਨ ਦੀ ਬਜਾਏ ਧਰਮ ਨੂੰ ਜ਼ਿਆਦਾ ਭੰਡਦੇ ਆ।
ਹੂੰ ਨਹੀਂ, ਉਹ ਫਿਰ ਉਹਨਾਂ ਮਤਲਬ ਡਿਟੇਲ ਚ ਕਾਰਨ ਵੀ ਨਹੀਂ ਦੱਸਦੇ ਹੈਗੇ ਹਨਾ ਵੀ ਇਹਨੂੰ ਕਿਉਂ ਨਹੀਂ ਜਾਣਾ ਚਾਹੀਦਾ।
ਹੂੰ
ਬਸ ਉਹ ਇੱਕੋ ਗੱਲ ਵੀ ਇਹ ਵਹਿਮ ਹੈ, ਇਹ ਭਰਮ ਹੈ, ਗੱਲ ਇੱਥੇ ਖਤਮ।
ਮੈਂ ਉਹੀ ਕਹਿੰਦਾ ਸੀ ਨਾ ਵੀ ਉਹ ਧਰਮ ਨੂੰ ਧਰਮ ਨੂੰ ਭੰਡਣ ਤੇ ਜ਼ਿਆਦਾ ਜ਼ੋਰ ਲਾ ਦਿੰਦੇ ਆ ਨਾ।
ਆਪਦੀ ਗੱਲ ਨੂੰ ਪ੍ਰੋਪਰ ਡਿਫਾਈਨ ਨਹੀਂ ਕਰ ਪਾਉਂਦੇ। ਜਿਹੜੇ ਲੋਕ ਉਹਨਾਂ ਨਾਲ ਜੁੜੇ ਹੈਗੇ ਆ, ਉਹਨਾਂ ਨੂੰ ਵੀ ਮਤਲਬ ਸਾਈਕੋਲੋਜੀਕਲ ਪੱਖ ਤੋਂ ਐਕਸਪਲੇਨ ਨਹੀਂ ਕਰਦੇ ਹੈਗੇ ਹਨਾ ਵੀ ਇਹ ਕਿਉਂ ਸਹੀ ਹੈ, ਕਿਉਂ ਗਲਤ ਹੈ।
ਹੂੰ ਹੂੰ।
ਉਹ ਵੀ ਇੱਕ ਲਕੀਰ ਖਿੱਚ ਦਿੰਦੇ ਆ ਵੀ ਆਹ ਸਹੀ ਆ, ਗਲਤ ਹੈ।
ਹੂੰ।
ਤੇ ਜਿਹੜਾ ਵੀ ਇਹ ਜਿਹੜਾ ਸਾਡਾ ਇਹ ਸਾਡੀ ਵਿਚਾਰਧਾਰਾ ਹੈਗੀ ਹੈ ਵੀ ਇਹਨੂੰ ਤੁਸੀਂ ਕੱਟੜਤਾ ਨਾਲ ਆਪਦੇ ਜੀਵਨ ਦੇ ਵਿੱਚ ਅਪਲਾਈ ਕਰਨਾ ਹੈਗਾ।
ਹੂੰ
ਤੁਸੀਂ ਜਿਹੜਾ ਧਾਰਮਿਕ ਬੰਦਾ ਹੈਗਾ, ਉਹ ਤਾਂ ਗੱਲ ਹੀ ਨਹੀਂ ਸੁਣਨੀ ਹੈਗੀ, ਜਾਂ ਜਿਹੜਾ ਕੋਈ ਉਸ ਤਰ੍ਹਾਂ ਦੇ ਪਰਸਪੈਕਟਿਵ ਤੋਂ ਗੱਲ ਕਰਦਾ, ਉਹ ਤਾਂ ਗੱਲ ਹੀ ਨਹੀਂ ਸੁਣੀ, ਉਹਨੇ ਇੰਪੋਰਟੈਂਸ ਨਹੀਂ ਦੇਣੀ, ਤਾਂ ਤੁਸੀਂ ਬਿਨਾਂ ਸੁਣੀ ਡਿਕਲੇਅਰ ਕਰ ਦੇਣਾ ਵੀ ਇਹ ਤਾਂ ਗਲਤ ਹੈ।
ਗੱਲ ਨਹੀਂ ਸੁਣਨੀ। ਹੂੰ
ਤਾਂ ਇਹ ਗੱਲਾਂ ਹੈਗੀਆਂ ਕੁਝ।
ਸੋ ਦੋਸਤੋ, ਅਹ ਇਹ ਸੀ ਗੱਲਬਾਤ ਕਿ ਲੋਕ ਡੇਰਿਆਂ ਵੱਲ ਕਿਉਂ ਜਾਂਦੇ ਆ ਤੇ ਕਈ ਵਾਰੀ ਡੇਰੇ ਤੇ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਦੇ ਹੱਲ ਕਿਵੇਂ ਹੋ ਜਾਂਦੇ ਆ, ਕਿਉਂਕਿ ਉਹਦੇ ਪਿੱਛੇ ਵੀ ਕੁਝ ਵਿਗਿਆਨਕ ਕਾਰਨ ਹੁੰਦੇ ਆ, ਜਿਹਦੇ ਕਰਕੇ ਜਿਵੇਂ ਇੱਕ ਪਲੈਸੈਬੋ ਇਫੈਕਟ ਦਾ ਗੌਰਵ ਨੇ ਜ਼ਿਕਰ ਕੀਤਾ ਕਿ ਉਹਨਾਂ ਕਾਰਨਾਂ ਕਰਕੇ ਵੀ ਛੋਟੀਆਂ ਸਮੱਸਿਆਵਾਂ ਹੱਲ ਹੋ ਜਾਂਦੀਆਂ। ਇਸੇ ਤਰ੍ਹਾਂ ਦਾ ਹੀ ਇੱਕ ਹੋਰ ਪ੍ਰੋਗਰਾਮ ਲੈ ਕੇ ਜਲਦੀ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਤੁਹਾਡਾ ਬਹੁਤ ਬਹੁਤ ਧੰਨਵਾਦ।